ਇਹ ਜਿਹੜਾ ਪਰਿਵਾਰ ਆ, ਅੱਜ ਤੋਂ ਚਾਲੀ ਸਾਲ ਪਹਿਲਾਂ ਦਿੱਲੀ ਤੋਂ ਉੱਜੜ ਕੇ ਆਇਆ ਸੀ, ਜਦੋਂ ਦੇ ਹਾਲਾਤ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਅੱਜ ਵੀ ਇਹ ਪਰਿਵਾਰ ਉੱਜੜਿਆਂ ਵਰਗਾ ਹੀ ਆ, ਕਿਉਂਕਿ ਉਦੋਂ ਵੀ ਆਪਣਾ ਘਰ-ਬਾਰ ਛੱਡ ਕੇ ਆਇਆ ਸੀ, ਉਦੋਂ ਵੀ ਛੱਤ ਨਹੀਂ ਸੀ ਤੇ ਅੱਜ ਵੀ ਚਾਲੀ ਸਾਲ ਹੋ ਗਏ ਨੇ ਇਹਨਾਂ ਨੂੰ, ਅੱਜ ਵੀ ਜਿਹੜੀ ਆਪਣੀ ਛੱਤ ਨਸੀਬ ਨਹੀਂ ਹੋ ਰਹੀ।
ਅਸੀਂ ਅਨਾਰਕਲੀ ਗਾਰਡਨ ਦਿੱਲੀ ਇਕਵੰਜਾ ਵਿੱਚ ਰਹਿੰਦੇ ਸੀ। ਉੱਥੇ ਦੋ ਖਾਲਸੇ ਆ ਗਏ ਸੀ ਤੇ ਬਸ ਅਸੀਂ ਉਹਨਾਂ ਦੀ ਜਾਨ ਬਚਾਉਣ ਲੱਗੇ ਵੀ ਇਹ ਵੀ ਕਿਸੇ ਮਾਂ ਦੇ ਬੱਚੇ ਆ, ਨਹੀਂ ਤੇ ਇਹ ਲੋਕ ਮਾਰ ਦੇਣਗੇ। ਉਹ ਜਦੋਂ ਸਾਡੇ ਘਰੋਂ ਨਿਕਲੇ, ਉਹਨਾਂ ਨੂੰ ਤੇ ਕੁਛ ਨਹੀਂ ਕਿਹਾ ਤੇ ਸਾਡਾ ਘਰ ਬਾਰ ਸਾਰਾ ਉਜਾੜ ਦਿੱਤਾ।
ਤੇ ਕਿਤੇ ਨਾ ਕਿਤੇ ਸਾਨੂੰ ਵੀ ਜਿਹੜੇ ਕਿ ਬਹੁਤ ਤਰਸ ਆ ਰਿਹਾ, ਕਿਉਂਕਿ ਸਿੱਖਾਂ ਦੇ ਹਾਲਾਤ ਨੇ, ਸਿੱਖ ਕੌਮ ਜਿਹੜੀ ਆ ਉਹਨਾਂ ਨੂੰ ਜਾਗਣਾ ਚਾਹੀਦਾ ਵਾ। ਜੇਕਰ ਸਿੱਖ ਕੌਮ ਸਿੱਖਾਂ ਦੀ ਮਦਦ ਨਹੀਂ ਕਰੂਗੀ, ਫਿਰ ਕਿਹਦੀ ਮਦਦ ਕਰੂਗੀ?
ਬੇਟੇ ਨੂੰ ਅਟੈਕ ਦਾ ਨੁਕਸ ਦੱਸਿਆ ਡਾਕਟਰਾਂ ਨੇ, ਤਾਂ ਹੁਣ ਕੋਈ ਕਹਿੰਦਾ ਆ ਲੁਧਿਆਣੇ ਲੈ ਜਾਓ, ਕੋਈ ਕਹਿੰਦਾ ਕਿਤੇ ਲੈ ਜਾਓ। ਉਹ ਵੀ ਝੱਟ ਪੱਟ ਰੁਕ ਜਾਂਦਾ ਆ, ਰਾਤ ਬਰਾਤੇ ਕੋਈ ਪਤਾ ਨਹੀਂ, ਡਰ ਹੀ ਲੱਗਦਾ ਆ।
ਪਰ ਅੱਜ ਜੇ ਸਾਡੀ ਕੌਮ ਨੂੰ ਜਿਹੜੇ ਰਸਤੇ ਤੇ ਗੁਰੂ ਸਾਹਿਬ ਨੇ ਤੋਰਿਆ ਸੀ ਨਾ, ਅਸੀਂ ਉੱਥੋਂ ਭਟਕ ਗਏ, ਤੇ ਭਟਕਾਉਣ ਵਾਲਾ ਕੌਣ? ਸਾਡੀ ਐਸਜੀਪੀਸੀ।
ਅ, ਸਭ ਤੋਂ ਵੱਡੀ ਗੱਲ ਇਹ ਕਿ ਅ, ਉਹ ਵੀ ਇੰਨੇ ਬਹਾਦਰ ਸਿੱਖ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ 'ਚ ਆਪਣੀ ਜ- ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ। ਇਹਨਾਂ ਨੂੰ ਕੋਈ ਖਤਰਾ ਥੋੜ੍ਹੀ ਸੀ ਉੱਥੇ, ਤੇ ਅ, ਇਹਨਾਂ ਨੇ ਜਾਂ ਆਪਣੀ ਕੌਮ ਦੇ ਪ੍ਰਤੀ ਫਰਜ਼ ਨਿਭਾਇਆ ਹੈ। ਹੁਣ ਜਦੋਂ ਸਾਡੇ ਕੋਲ ਗੁਰਦੁਆਰਾ ਸਾਹਿਬ ਦੇ ਸਰਟੀਫਿਕੇਟ ਵੀ ਹੈਗੇ ਨੇ ਕਿ ਇਹਨਾਂ ਨੇ ਅ, ਸਿੱਖਾਂ ਦੀਆਂ ਜਾਨਾਂ ਬਚਾਈਆਂ ਨੇ। ਸਾਡੇ ਜਿਹੜੇ ਐਸ ਜੀ ਪੀ ਸੀ ਆ ਜਾਂ ਹੋਰ ਸਿੱਖ ਸੰਸਥਾਵਾਂ ਨੇ, ਜਿਹੜੀਆਂ ਦੰਗਾ ਪੀੜਤ ਸੁਸਾਇਟੀਆਂ ਨੇ, ਮੈਂ ਬੜਾ ਕੰਟੈਕਟ ਕੀਤਾ। ਈਵਨ ਕਈ ਸੰਸਥਾਵਾਂ ਨੂੰ ਅ, ਮੈਂ ਸੰਪਰਕ ਕੀਤਾ, ਪਰ ਕੋਈ ਸੁਣਦਾ ਨਹੀਂ ਹੈ।
ਤੇ ਅੱਜ ਦੁੱਖ ਲੱਗਾ ਮੈਨੂੰ ਜਦੋਂ ਪਰਿਵਾਰ ਉੱਥੇ ਗਿਆ, ਉਹਨਾਂ ਦੀ ਸਾਰ ਨਹੀਂ ਲਈ। ਧਾਮੀ ਸਾਹਿਬ, ਕਮ ਸੇ ਕਮ ਤੁਸੀਂ ਲੋਕਾਂ ਦੀ ਸਾਰ ਲਓ। ਲੋਕ ਤੁਹਾਡੇ ਕੋਲ ਜੋ ਜਵਾਬ ਮੰਗਦੇ, ਫਿਰ ਤੁਹਾਡੇ ਕੋਲ ਜਵਾਬ ਨਹੀਂ ਹੁੰਦੇ। ਸੁਖਬੀਰ ਬਾਦਲ ਨੂੰ ਮਾਫੀ ਬਾਅਦ ਚੋਂ ਦੇ ਦਿਓ, ਪਹਿਲਾਂ ਆਪਣੇ ਲੋਕਾਂ ਦਾ ਇਨਸਾਫ ਕਰੋ। ਇੱਥੋਂ ਬਹੁਤ ਸਾਰੇ ਲੋਕ ਨੇ ਸਾਡੇ ਜਿਹੜੇ ਵਿਖਾਵਾ ਜ਼ਿਆਦਾ ਕਰਦੇ ਨੇ, ਪਰ ਜ਼ਰੂਰਤਮੰਦਾਂ ਦੀ ਮਦਦ ਦੀ ਜਦੋਂ ਗੱਲ ਆਉਂਦੀ ਆ ਨਾ, ਉੱਥੇ ਬਹੁਤ ਪਿੱਛੇ ਹੋ ਜਾਂਦੇ। ਕੁਝ ਦਾਨੀ ਸੱਜਣ ਐਸੇ ਨੇ ਜਿਹੜੇ ਐਸ ਹੱਥ ਨਾਲ ਕਰਦੇ, ਦੂਜੇ ਹੱਥ ਨਾਲ ਪਤਾ ਵੀ ਨਹੀਂ ਲੱਗਦਾ।
ਤੇ ਬਿਲਕੁਲ ਜੀ ਬੇਇਨਸਾਫੀ ਹੈ, ਇਹਨਾਂ ਨੂੰ ਇਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ। ਮੈਂ ਇਹੀ ਅਪੀਲ ਕਰਦੀ ਹਾਂ ਕਿ ਇਹਨਾਂ ਨੂੰ ਜੋ ਇਹਨਾਂ ਦੇ ਹੱਕ ਹੈ, ਘੱਟੋ ਘੱਟ ਇਹਨਾਂ ਦੇ ਸਿਰ 'ਤੇ ਛੱਤ 'ਤੇ ਹੋਵੇ। ਹਰ ਮਹੀਨੇ ਇਹਨਾਂ ਨੂੰ ਫਿਕਰ ਪਿਆ ਰਹਿੰਦਾ ਦਿਨ ਰਾਤ ਕਿ ਮੈਂ ਕਿਰਾਇਆ ਦੇਣਾ ਹੈ, ਬ- ਬੇਟੇ ਦੀ ਦਵਾਈ ਲੈਣੀ ਆ।
ਤੇ ਬੜਾ ਮੁਸ਼ਕਲ ਹੋ ਜਾਂਦਾ ਹੈ ਕਿ ਇੱਕ ਇੱਕ ਬੁਢਾਪਾ, ਉੱਤੋਂ ਇੰਨੀਆਂ ਟੈਨਸ਼ਨਾਂ, ਮਤਲਬ ਇਹਨਾਂ ਨੇ ਇਹਨਾਂ ਦੀ ਜ਼ਿੰਦਗੀ 'ਚ ਸੁੱਖ ਕਦੋਂ ਆਊਗਾ?
ਪਰ ਗੱਲ ਇਹ ਆ ਵੀ ਐਸੇ ਪਰਿਵਾਰਾਂ ਨੂੰ ਵੀ ਇਨਸਾਫ ਮੰਗਣਾ ਪਵੇ, ਜਾ ਕੇ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣ, ਜਿਹੜੇ ਪਹਿਲਾਂ ਹੀ ਮਰੇ ਮਰਿਆਂ ਨੂੰ ਕੀ ਮਾਰਨਾ। ਤੁਸੀਂ ਬਾਹਰ ਮੈਡੀਕਲ ਕੈਂਪ ਲਾਏ, ਤੁਹਾਡੇ ਕੀ ਕਰਨਗੇ? ਲੋਕਾਂ ਦੀ ਮਦਦ ਕੀਤੀ, ਕੀ ਕਰੂਗੇ ਜੇ ਤੁਸੀਂ ਆਪਣਿਆਂ ਦੀ ਨਹੀਂ ਕਰ ਸਕਦੇ? ਤੇ ਐਜੀਪੀਸੀ ਕੋਲ ਕੋਈ ਵੀ ਚੱਲ ਜਾਂਦਾ, ਪਤਾ ਨਹੀਂ ਕੀ ਗੱਲ ਹੋ ਗਈ, ਮੈਨੂੰ ਨਹੀਂ ਸਮਝ ਆਈ। ਸਿੱਖਾਂ ਦੀ ਐਜੀਪੀਸੀ ਹੋਵੇ ਜਿਸ ਦਾ ਬਜਟ ਸਰਕਾਰ ਤੋਂ ਵੀ ਜ਼ਿਆਦਾ ਹੋਵੇ ਤੇ ਉਸ ਘਰ ਤੋਂ ਗੁਰੂ ਰਾਮਦਾਸ ਦੇ ਤੋਂ ਕੋਈ ਖਾਲੀ ਮੁੜ ਕੇ ਆ ਜੇ, ਤੇ ਉੱਥੇ ਤੇ ਫਿਰ ਸਹੀ ਗੱਲ ਸੀ ਸੀਐਮ ਸਾਹਿਬ ਦੀ, ਕਹਿੰਦੇ ਜੇ ਕੋਈ ਜਾਂਦਾ ਤੇ ਫੁੱਲ ਚੜਾਇਆ ਕਰੋ, ਪੈਸੇ ਨਾ ਚੜਾਇਆ ਕਰੋ। ਤਾਂ ਹੀ ਉਹ ਧਰਮ ਪਰਿਵਰਤਨ ਕਰਨ ਦੇ, ਉਹਦਾ ਸਾਰਾ ਜ਼ਿੰਮੇਵਾਰ ਕੌਣ ਹੈ? ਐਜੀਪੀਸੀ। ਜਦੋਂ ਕਿਸੇ ਦੀ ਸਾਰ ਨਹੀਂ ਲੈਂਦੀ, ਫਿਰ ਉਧਰ ਨੂੰ ਚੱਲ ਜਾਂਦੇ। ਫਿਰ ਸਾਡੇ ਕੋਈ ਧਰਮ ਦੇ ਠੇਕੇਦਾਰ ਆਉਂਦੇ, ਉਹਨਾਂ ਨੂੰ ਕੁੱਟ-ਕੁੱਟ ਕੇ ਲਿਆਉਂਦੇ, ਯਾਰ ਤੁਸੀਂ ਨਹੀਂ ਕਿਸੇ ਦੀ ਮਦਦ ਕਰਨੀ ਤੇ ਲੋਕਾਂ ਜਾਣਾ ਹੀ ਹੈ। ਅਸੀਂ ਜਿਹੜੇ ਆ ਫਾਲਤੂ ਦੇ ਖਰਚੇ ਇਹਨਾਂ ਨੂੰ ਦਿੰਦੇ ਆ ਨਾ, ਪਰਚੀਆਂ ਕਟਾਉਂਦੇ ਆ ਤੇ ਮੱਥਾ ਟੇਕਦੇ ਜ਼ਿਆਦਾ, ਉਹ ਬੰਦ ਕਰਕੇ ਕਿਸੇ ਉਹ ਜ਼ਰੂਰਤਮੰਦ ਦੀ ਮਦਦ ਕਰਿਆ ਕਰੋ ਜਿਨ੍ਹਾਂ ਨੂੰ ਜ਼ਰੂਰਤ ਆ। ਇਹਨਾਂ ਨੂੰ ਵੀ, ਸਾਡਿਆਂ ਨੂੰ ਵੀ, ਬੰਦਿਆਂ ਨੂੰ ਅਕਲ ਆ ਜਾਏ ਵੀ ਐਡਾ ਸਾਡਾ ਬਜਟ ਸੀ, ਘੱਟ ਕਿੱਦਾਂ ਗਿਆ। ਜਦੋਂ ਕੋਵਿਡ ਆਇਆ ਸੀ ਨਾ, ਆਮ ਲੋਕ ਬਾਹਰ ਨਿਕਲੇ ਸੀ, ਸਾਡੀ ਐਜੀਪੀਸੀ ਉਦੋਂ ਵੀ ਨਹੀਂ ਖਲੋਤੀ ਕਿਸੇ ਨਾਲ, ਤੇ ਨਾ ਸਾਡੇ ਹਸਪਤਾਲ 'ਚ ਕੋਈ ਇਲਾਜ ਕਰਾ ਸਕਦਾ, ਨਾ ਸਾਡਾ ਕੋਈ ਬੱਚਾ ਸਕੂਲ 'ਚ ਪੜ੍ਹ ਸਕਦਾ, ਤੇ ਫਿਰ ਲੋਕਾਂ ਨੇ ਛੱਡ ਛੱਡ ਦੂਜਾ ਧਰਮ ਪਰਿਵਰਤਨ ਹੀ ਕਰਨਾ, ਫਿਰ ਇਹਨਾਂ ਦੇ ਮੂੰਹ ਵੱਲ ਥੋੜ੍ਹੀ ਵੇਖਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਅੱਜ ਤੁਹਾਨੂੰ ਜਿਸ ਪਰਿਵਾਰ ਦੀਆਂ ਤਸਵੀਰਾਂ ਵਿਖਾਵਾਂਗੇ ਉਸ ਘਰ ਦੀਆਂ, ਇਹ ਜਿਹੜਾ ਪਰਿਵਾਰ ਆ ਅੱਜ ਤੋਂ ਚਾਲੀ ਸਾਲ ਪਹਿਲਾਂ ਦਿੱਲੀ ਤੋਂ ਉੱਜੜ ਕੇ ਆਇਆ ਸੀ, ਜਦੋਂ ਦੇ ਹਾਲਾਤ ਤੋਂ ਤਸਵੀਰਾਂ ਵਿਖਾਵਾਂਗੇ। ਅੱਜ ਵੀ ਇਹ ਪਰਿਵਾਰ ਉੱਜੜਿਆਂ ਵਰਗਾ ਹੀ ਆ, ਕਿਉਂਕਿ ਉਦੋਂ ਵੀ ਆਪਣਾ ਘਰ-ਬਾਰ ਛੱਡ ਕੇ ਆਇਆ ਸੀ, ਉਦੋਂ ਵੀ ਛੱਤ ਨਹੀਂ ਸੀ ਤੇ ਅੱਜ ਵੀ ਚਾਲੀ ਸਾਲ ਹੋ ਗਏ ਨੇ ਇਹਨਾਂ ਨੂੰ, ਅੱਜ ਵੀ ਜਿਹੜੀ ਆਪਣੀ ਛੱਤ ਨਸੀਬ ਨਹੀਂ ਹੋ ਰਹੀ। ਜੇ ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਬਲਬੀਰ ਕੌਰ ਮਾਤਾ ਜੀ, ਜਿਹੜੇ ਕਿ ਅੱਸੀ ਸਾਲਾਂ ਜਿੰਨੀ ਉਮਰ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੇ ਕਿ ਸਨ ਚੁਰਾਸੀ ਵਿੱਚ ਜਦੋਂ ਪੰਜਾਬ ਦਾ ਮਾਹੌਲ ਖਰਾਬ ਸੀ ਦਿੱਲੀ ਦਾ, ਉਹ ਜਿਹੜਾ ਕਿ ਇਹ ਪਰਿਵਾਰ ਉੱਜੜ ਕੇ ਆਇਆ ਸੀ ਅਤੇ ਸਿੱਖਾਂ ਦੀ ਨਕਲ ਕੁਸ਼ੀ ਜਿਹੜੀ ਹੋਈ ਸੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇਹ ਹਾਲਾਤ ਨੇ ਸਰਦਾਰ ਸੁਰਜੀਤ ਸਿੰਘ ਦੀ, ਜਿਹੜੇ ਕਿ ਇਹਨਾਂ ਦੇ ਪਤੀ ਸੀ, ਉਦੋਂ ਦੇ ਹਾਲਾਤ ਨੇ ਅਤੇ ਅੱਜ ਵੀ ਇਹਨਾਂ ਨੇ ਆਪਣੇ ਪਤੀ ਦੀ ਤਸਵੀਰ ਹੱਥ 'ਚ ਫੜ ਕੇ ਅੱਜ ਵੀ ਉਹਨਾਂ ਨੂੰ ਯਾਦ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਹ ਪਹਿਲਾ ਪਰਿਵਾਰ ਨਹੀਂ ਹੋਊਗਾ ਜਿਹੜਾ ਕਿ ਦਿੱਲੀ ਤੋਂ ਉੱਜੜ ਕੇ ਆਇਆ ਹੈ। ਇਸ ਤਰ੍ਹਾਂ ਦੇ ਹਜ਼ਾਰਾਂ ਪਰਿਵਾਰ ਨੇ ਜਿਹੜੇ ਅੱਜ ਵੀ ਕਿਤੇ ਨਾ ਕਿਤੇ ਆਪਣੀ ਛੱਤ ਜਿਨ੍ਹਾਂ ਨੂੰ ਨਹੀਂ ਨਸੀਬ ਹੋਈ। ਗੱਲਬਾਤ ਵੀ ਕਰਾਂਗੇ ਬਲਬੀਰ ਕੌਰ ਦੇ ਨਾਲ। ਅ, ਮਾਤਾ ਜੀ, ਕੀ ਹਾਲਾਤ ਨੇ, ਕਿਹੜੇ ਸਮੇਂ ਜੋ ਦਿੱਲੀ ਤੋਂ ਉੱਜੜ ਕੇ ਆਏ ਸੀ, ਉਸ ਸਮੇਂ ਦਾ ਹਾਲਾਤ ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਹੜੀ ਕਿਹੜੀ ਮੁਸ਼ਕਲ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਉੱਨੀ ਸੌ ਚੁਰਾਸੀ ਵਿੱਚ ਅਸੀਂ ਦਿੱਲੀ ਤੋਂ ਆਏ ਸੀ। ਕਿੰਨੀਆਂ ਮੁਸ਼ਕਲਾਂ ਨਾਲ ਅਸੀਂ ਉੱਥੋਂ ਆਏ ਹਾਂ ਤੇ ਇੱਥੇ ਵੀ ਭੱਜ ਦੌੜ ਕਰਕੇ ਮਕਾਨ ਵੀ ਮਿਲਿਆ, ਸਾਰਾ ਕੁਛ ਮਿਲਿਆ, ਪਰ ਉਹ ਨਸੀਬ ਸਾਡੇ ਨਹੀਂ ਹੋਇਆ।
ਹੂੰ
ਦੋ ਸਾਲ ਅਸੀਂ ਰਹਿ ਗਏ, ਫਿਰ ਉਹ ਸਾਨੂੰ ਖਾਲੀ ਕਰਵਾਇਆ ਗਿਆ। ਅਤੇ
ਮੈਨੂੰ ਇਸ ਮਾਤਾ ਜੀ, ਜਦੋਂ ਦਿੱਲੀੋਂ ਆਏ ਸੀ, ਕਿਹੜੇ ਇਲਾਕੇ ਤੁਸੀਂ ਰਹਿੰਦੇ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਉੱਥੋਂ ਦਾ ਮਾਹੌਲ ਕੀ ਖਰਾਬ ਹੋਇਆ ਸੀ ਉਸ ਵਕਤ, ਕਿਸ ਤਰ੍ਹਾਂ ਆਪਣੀ ਤੁਸੀਂ ਜਾਨ ਬਚਾਈ?
ਅਸੀਂ ਅਨਾਰਕਲੀ ਗਾਰਡਨ ਦਿੱਲੀ ਇਕਵੰਜਾ ਵਿੱਚ ਰਹਿੰਦੇ ਸੀ। ਉੱਥੇ ਦੋ ਖਾਲਸੇ ਆ ਗਏ ਸੀ ਅਤੇ ਬਸ ਅਸੀਂ ਉਹਨਾਂ ਦੀ ਜਾਨ ਬਚਾਉਣ ਲੱਗੇ ਵੀ ਇਹ ਵੀ ਕਿਸੇ ਮਾਂ ਦੇ ਬੱਚੇ ਆ, ਨਹੀਂ ਤਾਂ ਇਹ ਲੋਕ ਮਾਰ ਦੇਣਗੇ। ਉਹ ਜਦੋਂ ਸਾਡੇ ਘਰੋਂ ਨਿਕਲੇ, ਉਹਨਾਂ ਨੂੰ ਤਾਂ ਕੁਛ ਨਹੀਂ ਕਿਹਾ ਅਤੇ ਸਾਡਾ ਘਰ ਬਾਰ ਸਾਰਾ ਉਜਾੜ ਦਿੱਤਾ। ਮੇਰੇ ਵੀ ਡਾਂਗਾਂ ਡੂੰਗਾ ਮਾਰੀਆਂ, ਬੱਚਿਆਂ ਨੂੰ ਖਤਮ ਕਰ ਰਹੇ ਸੀ ਅਤੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਮਾਰ ਦਈਏ, ਸਾੜ ਸੂੜ ਕੇ ਅਤੇ ਮਾਰ ਦਈਏ, ਪਰ ਕੁਛ ਰਹਿਮੀ ਬੰਦੇ ਸੀ ਜਿਨ੍ਹਾਂ ਨੇ ਸਾਡੀ ਜਾਨ ਬਚਾ ਲਈ। ਫਿਰ ਸਾਨੂੰ ਨੌ ਮਹੀਨੇ ਗੁਰਦੁਆਰਾ ਵਿੱਚ ਲੈ ਗਏ, ਕਹਿੰਦੇ ਤੁਸੀਂ ਘਰ ਨਹੀਂ ਜਾਣਾ, ਜੋ ਕੁਛ ਹੋਏਗਾ ਵੀ ਤੁਸੀਂ ਸਹਿ ਲੈਣਾ, ਤੁਸੀਂ ਘਰ ਨਹੀਂ ਜਾਣਾ। ਅਸੀਂ ਤਾਂ ਸੁਣ ਵੀ ਲਿਆ ਸੀ, ਅਗਲੇ ਦਿਨ ਹੀ ਸੁਣ ਲਿਆ ਸੀ ਵੀ ਸਾਡੇ ਘਰ ਬਾਰ ਸਾੜ ਦਿੱਤਾ ਗਿਆ ਆ ਅਤੇ ਬੱਚੇ ਵੀ ਚਲੋ।
ਤੇ ਮੈਨੂੰ ਇਸ ਮਾਤਾ ਜੀ, ਉਸ ਵਕਤ ਬੱਚਿਆਂ ਦੀ ਕੀ ਉਮਰ ਸੀ ਤੇ ਮੈਨੂੰ ਇਸ ਸਰਦਾਰ ਸੁਰਜੀਤ ਸਿੰਘ ਦੀ ਜਿਹੜੀ ਮੌਤ ਆ ਉਹ ਕਿਸ ਤਰ੍ਹਾਂ ਹੋਈ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਉਸ ਤੋਂ ਬਾਅਦ ਹਾਲਾਤ ਕੀ ਹੋ ਗਏ ਸੀ ਤੁਹਾਡੇ ਪਰਿਵਾਰ ਦੇ?
ਉਹਨਾਂ ਨੂੰ ਤਾਂ ਇਹ ਆ ਨਾ ਵੀ ਅਪਾਹਜ ਹੋ ਗਏ ਸੀ, ਕੰਮ ਕਾਰ ਕਰ ਨਹੀਂ ਸੀ ਸਕਦੇ ਅਤੇ ਸਜ਼ਾ ਭੁਗਤ ਰਹੀ ਆ ਉਹਨਾਂ ਨੇ, ਓਨੇ ਸਾਲ ਹੀ ਸਜ਼ਾ ਭੁਗਤੀ ਆ। ਉਹਨਾਂ ਦਾ ਜੀਵਨ ਸੁਖੀ ਨਹੀਂ ਰਿਹਾ। ਫਿਰ ਉਹ ਗੁਰਦੁਆਰਾ ਸਾਹਿਬ ਗਏ, ਉੱਥੇ ਹੀ ਅਟੈਕ ਹੋ ਗਿਆ ਉੱਨੀ ਸੌ ਨੜਿਨਵੇਂ ਵਿੱਚ, ਉੱਥੇ ਅਟੈਕ ਹੋ ਗਿਆ ਅਤੇ ਉੱਥੋਂ ਫਿਰ ਰਹੇ ਆ ਸਤਾਰਾਂ ਅਠਾਰਾਂ ਦਿਨ ਹਸਪਤਾਲ ਰਹੇ ਮਾਤਾ ਕੌਲਾਂ ਦੇ, ਉੱਥੇ ਪੂਰੇ ਹੋ ਗਏ ਆ।
ਬਿਲਕੁਲ, ਤੁਸੀਂ ਤਸਵੀਰਾਂ ਵੇਖ ਰਹੇ ਹੋ ਅੰਮ੍ਰਿਤਸਰ ਦੇ ਹਾਊਸਿੰਗ ਬੋਰਡ ਕਲੋਨੀ ਦੀਆਂ, ਇੱਕ ਸੌ ਇੱਕ ਸੌ ਤਿੰਨ ਨੰਬਰ ਜਿਹੜਾ ਕੀ ਮਕਾਨ ਆ। ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕੀ ਨੇ। ਅੱਜ ਵੀ ਇਹ ਪਰਿਵਾਰ ਜਿਹੜਾ ਕਿ ਦਰਦਾਂ ਦੀ ਠੋਕਰਾਂ ਖਾ ਰਿਹਾ ਵਾ। ਅੱਜ ਵੀ ਚਾਲੀ ਸਾਲ ਹੋ ਚੁੱਕੇ ਨੇ, ਅੱਜ ਵੀ ਪਰਿਵਾਰ ਨੂੰ ਜਿਹੜੀ ਆਪਣੀ ਛੱਤ ਜਿਹੜੀ ਨਹੀਂ ਨਸੀਬ ਹੋਈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਨੇ। ਮਾਂ ਤੇ ਇਹਦਾ ਪੁੱਤ ਜਿਹੜਾ ਉਹ ਇੱਥੇ ਪਰਿਵਾਰ ਰਹਿੰਦੇ ਨੇ ਅਤੇ ਤੁਸੀਂ ਦੇਖ ਸਕਦੇ ਹੋ ਵੀ ਮੈਂ ਕਹਾਂ ਵੀ ਨਰਕ ਭਰੀ ਜ਼ਿੰਦਗੀ ਇਹ ਪਰਿਵਾਰ ਬਤੀਤ ਕਰ ਰਿਹਾ ਵਾ। ਤੇ ਕਿਤੇ ਨਾ ਕਿਤੇ ਸਾਨੂੰ ਵੀ ਜਿਹੜੇ ਕਿ ਬਹੁਤ ਤਰਸ ਆ ਰਿਹਾ, ਕਿਉਂਕਿ ਸਿੱਖਾਂ ਦੇ ਹਾਲਾਤ ਨੇ। ਸਿੱਖ ਕੌਮ ਜਿਹੜੀ ਆ ਉਹਨਾਂ ਨੂੰ ਜਾਗਣਾ ਚਾਹੀਦਾ ਵਾ। ਜੇਕਰ ਸਿੱਖ ਕੌਮ ਸਿੱਖਾਂ ਦੀ ਮਦਦ ਨਹੀਂ ਕਰੂਗੀ, ਫਿਰ ਕਿਹਦੀ ਮਦਦ ਕਰੂਗੀ? ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇਹਨਾਂ ਨੂੰ ਵੇਖ ਕੇ ਸਾਡੇ ਵੀ ਜਿਹੜੇ ਕਿ ਰੋਂਗਟੇ ਜਿਹੜੇ ਖੜੇ ਹੋ ਜਾਂਦੇ ਨੇ, ਕਿਉਂਕਿ ਪਹਿਲੋਂ ਹਾਲਾਤ ਇਸ ਤਰ੍ਹਾਂ ਦੇ ਸੀ। ਅੱਜ ਤੋਂ ਚਾਲੀ ਸਾਲ ਪਹਿਲਾਂ ਉੱਜੜ ਕੇ ਆਏ ਸੀ, ਆਪਣਾ ਹੱਸਦਾ ਵੱਸਦਾ ਪਰਿਵਾਰ ਸੀ, ਹੱਸਦਾ ਵੱਸਦਾ ਉੱਥੇ ਘਰ ਸੀ, ਪਰ ਉੱਥੋਂ ਜਿਹੜੀ ਛੱਤ ਛੱਡ ਕੇ ਆਏ ਨੇ, ਅੱਜ ਤੱਕ ਜਿਹੜੀ ਹੈ ਚਾਲੀ ਸਾਲ ਹੋ ਗਏ ਨੇ ਇਹਨਾਂ ਨੂੰ ਆਪਣੀ ਜਿਹੜੀ ਛੱਤ ਤੱਕ ਨਸੀਬ ਨਹੀਂ ਹੋਈ। ਇੱਥੇ ਵੀ ਆ ਕੇ ਇਹਨਾਂ ਨੇ ਇੱਕ ਸੌ ਤਿੰਨ ਨੰਬਰ ਜਿਹੜਾ ਇਹਨਾਂ ਦਾ ਕੁਆਟਰ ਆ ਅਤੇ ਇਹ ਕਿਰਾਏ 'ਤੇ ਰਹਿ ਰਹੇ ਨੇ। ਛੱਬੀ ਸੌ ਰੁਪਇਆ ਕਵਾਇਆ ਕਿਰਾਇਆ ਜਿਹੜਾ ਦੇ ਰਹੇ ਨੇ ਅਤੇ ਘਰ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿ ਇਹ ਹਾਲਾਤ ਨੇ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਨੇ ਉਸ ਘਰ ਦੀਆਂ।
ਜਿਹੜੇ ਕਿ ਬਦ ਤੋਂ ਬੱਤਰ ਜ਼ਿੰਦਗੀ ਬਤੀਤ ਕਰ ਰਹੇ ਨੇ। ਤੇ ਮੈਨੂੰ ਇਸ ਮਾਤਾ ਜੀ, ਫਿਰ ਘਰ 'ਚ ਕਮਾਉਣ ਵਾਲਾ ਕੌਣ ਆ? ਤੁਹਾਡੇ ਜਿਹੜੇ ਬੇਟੇ ਦੇ ਕਹਿੰਦੇ ਹਾਲਾਤ ਠੀਕ ਨਹੀਂ ਆ, ਉਹਨੂੰ ਹੋਇਆ ਕੀ ਹੈ ਬੇਟੇ ਨੂੰ?
ਬੇਟੇ ਨੂੰ ਅਟੈਕ ਦਾ ਨੁਕਸ ਦੱਸਿਆ ਡਾਕਟਰਾਂ ਨੇ, ਤਾਂ ਹੁਣ ਕੋਈ ਕਹਿੰਦਾ ਆ ਲੁਧਿਆਣੇ ਲੈ ਜਾਓ, ਕੋਈ ਕਹਿੰਦਾ ਕਿਤੇ ਲੈ ਜਾਓ।
ਹੂੰ ਹੂੰ
ਉਹ ਵੀ ਝੱਟ ਪੱਟ ਰੁਕ ਜਾਂਦਾ ਆ, ਰਾਤ ਬਰਾਤੇ ਕੋਈ ਪਤਾ ਨਹੀਂ, ਡਰ ਹੀ ਲੱਗਦਾ ਆ।
ਹੂੰ
ਅਤੇ ਜਦੋਂ ਉਹਦੀ ਹਾਲਤ ਖਰਾਬ ਹੁੰਦੀ ਆ, ਮੰਮੀ ਮੈਨੂੰ ਹਸਪਤਾਲ ਲੈ ਜਾ। ਮੈਂ ਹੁਣ ਅੱਧੀ ਰਾਤ ਕਿੱਥੇ ਲੈ ਜਾ ਹਸਪਤਾਲ?
ਹੂੰ
ਫਿਰ ਰੱਬ ਦੇ ਭਰੋਸੇ ਚਲੇ ਜਾਂਦੇ ਹਾਂ ਕੰਮ 'ਤੇ, ਅਤੇ ਫਿਰ ਉੱਥੋਂ ਆਉਂਦੀ ਹਾਂ ਅਤੇ ਫਿਰ ਮੇਰਾ ਧਿਆਨ ਤਾਂ ਵਿੱਚ ਹੀ ਘਰ ਦੇ ਰਹਿੰਦਾ ਆ ਵੀ ਹੁਣ ਵੀ ਕੁਛ ਹੋ ਜਾਏਗਾ, ਹੁਣ ਵੀ ਕੁਛ ਹੋ ਜਾਏਗਾ। ਪਰ ਮਹਾਰਾਜ ਹੀ ਰਾਖਾ ਹੁੰਦਾ ਆ।
ਤੇ ਮੈਨੂੰ ਦੱਸੋ ਮਾਤਾ ਜੀ, ਅਸੀਂ ਦੇਖਿਆ ਜਿਵੇਂ ਘਰ ਦੇ ਹਾਲਾਤ ਬੜੇ ਨਾਜ਼ੁਕ ਨੇ, ਘਰ 'ਚ ਗਰੀਬੀ ਬਹੁਤ ਆ, ਤੇ ਕੀ ਲੱਗਦਾ ਨਹੀਂ ਵੀ ਕੋਈ ਸਰਕਾਰ ਵੱਲੋਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਮਿਲੀ ਹੋਵੇ ਉਸ ਵਕਤ? ਕਹਿੰਦੇ ਜਿਹੜੇ ਦਿੱਲੀ ਤੋਂ ਪਰਿਵਾਰ ਇਸ ਤਰ੍ਹਾਂ ਦੇ ਉੱਜੜ ਕੇ ਆਉਂਦੇ ਨੇ ਚੁਰਾਸੀ 'ਚ, ਉਹਨਾਂ ਨੂੰ ਸਰਕਾਰ ਸਹੂਲਤ ਦਿੰਦੀ ਆ ਕਾਫੀ, ਉਹਨਾਂ ਨੂੰ ਰਹਿਣ ਵਾਸਤੇ ਕੁਆਟਰ ਜਾਂ ਕੋਈ ਪਲਾਟ ਦਿੰਦੀ ਆ, ਸਰਕਾਰੀ ਬਹੁਤ ਸਹੂਲਤਾਂ ਬਹੁਤ ਮਿਲਦੀਆਂ ਨੇ। ਤੁਹਾਨੂੰ ਇਸ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਮਿਲੀ?
ਸਾਨੂੰ ਮਿਲਿਆ ਸੀ ਦੋ ਸੌ ਪਚਵੰਜਾ ਨੰਬਰ, ਸਹੂਲਤ ਵੀ ਮਿਲੀ ਸੀ।
ਹੂੰ ਹੂੰ
ਚਲੋ ਅਸੀਂ ਬੇਟੀ ਦੀ ਸ਼ਾਦੀ ਕਰ ਦਿੱਤੀ, ਅਸੀਂ ਬੇਟੀ ਦੀ ਉਹ ਸ਼ਾਦੀ ਕਰ ਦਿੱਤੀ ਵੀ ਇਹ ਤਾਂ ਘਰੋਂ ਜਾਵੇ, ਚਲੋ ਪਰਮਾਤਮਾ ਇਹਨੂੰ ਸੁੱਖ ਦੇਵੇ।
ਹੂੰ ਹੂੰ ਹੂੰ
ਅਤੇ ਉਹ ਬੇਟੀ ਦੀ ਸ਼ਾਦੀ ਕਰਨ ਦੀ ਅਸੀਂ ਸ਼ਹਿਰ ਵਿੱਚ ਪੰਜ ਸੱਤ ਦਿਨ ਲੱਗੇ ਰਹੇ ਅਤੇ ਉਹ ਫਿਰ ਇੱਧਰੋਂ ਮਕਾਨ ਕੈਂਸਲ ਕਰ ਦਿੱਤਾ।
ਤੇ ਮੈਨੂੰ ਦੱਸੋ ਮਾਤਾ ਜੀ, ਜਿਹੜੀ ਉਮਰ 'ਚ ਤੁਹਾਨੂੰ ਬੈਠ ਕੇ ਖਾਣਾ ਪੀਣਾ ਚਾਹੀਦਾ ਸੀ, ਆਰਾਮ ਕਰਨਾ ਚਾਹੀਦਾ ਸੀ, ਇਸ ਉਮਰੇ ਤੁਹਾਨੂੰ ਕੰਮ ਕਰਨਾ ਪੈਂਦਾ ਵਾ, ਮਜਬੂਰੀ ਕੀ ਹੋ ਗਈ ਆ? ਮੈਨੂੰ ਇਸੋ ਕਦੀ ਆਪਣੇ ਆਪ 'ਤੇ ਤਰਸ ਨਹੀਂ ਆਉਂਦਾ ਵੀ ਇਸ ਉਮਰੇ 'ਤੇ ਲੋਕਾਂ ਨੂੰ ਜਿਹੜੇ ਕਿ ਲੋਕੀ ਆਰਾਮ ਕਰਦੇ ਨੇ ਕੰਮ ਕਰਨ ਵਾਸਤੇ, ਪਰ ਤੁਸੀਂ ਇਸ ਉਮਰੇ ਜਿਹੜਾ ਕਿ ਕੰਮ ਕਰਕੇ ਜਾਂਦੇ ਹੋ?
ਘਰ 'ਚ ਜਦੋਂ ਕੋਈ ਕਮਾਉਣ ਵਾਲਾ ਹੀ ਨਹੀਂ ਰਿਹਾ, ਫਿਰ ਤੁਹਾਨੂੰ ਪਤਾ ਘਰ 'ਚ ਏਕਤਾ ਵੀ ਨਹੀਂ ਹੈ।
ਹੂੰ ਹੂੰ
ਭਈ ਨੂੰਹ ਦਾ ਕੰਮ ਕਰਦੀ ਆ ਉਹ ਵੀ ਨੂੰਹ, ਪਰ ਏਕਤਾ ਨਹੀਂ ਹੈ ਘਰ 'ਚ, ਉਹਨਾਂ ਦੀਆਂ ਆਪਣੀਆਂ ਮਰਜ਼ੀਆਂ ਆ। ਹੁਣ ਮੈਂ ਕਮਾਈ ਕਰਕੇ ਮੈਂ ਤਾਂ ਆਪਣੀ ਜ਼ਬਾਨ ਪੁਗਾਉਣੀ ਆ ਨਾ, ਭਈ ਜ਼ਬਾਨ 'ਤੇ ਮਕਾਨ ਲਿਆ ਕਿਰਾਏ 'ਤੇ।
ਤੇ ਮੈਨੂੰ ਇਸ ਮਾਤਾ ਜੀ, ਮੈਨੂੰ ਇਹ ਵੀ ਲੱਗਾ ਪਤਾ ਵੀ ਜਦੋਂ ਦਿੱਲੀ ਦਾ ਮਾਹੌਲ ਖਰਾਬ ਸੀ, ਕਹਿੰਦੇ ਉਸ ਵਕਤ ਤੁਸੀਂ ਸਿੱਖਾਂ ਦੇ ਵੀ ਕਹਿੰਦੇ ਕਾਫੀ ਜਾਨ ਬਚਾਈ ਸੀ ਤੁਹਾਡੇ ਪਰਿਵਾਰ ਵੱਲੋਂ, ਸਰਦਾਰ ਸੁਰਜੀਤ ਸਿੰਘ ਦੇ। ਤੁਸੀਂ ਕਿਸ ਤਰ੍ਹਾਂ ਦਾ ਮਾਹੌਲ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਜਾਨ ਬਚਾਈ ਸੀ ਉਹਨਾਂ ਦੀ?
ਉਹਨਾਂ ਦੀ ਜਾਨ ਇਸ ਤਰ੍ਹਾਂ ਬਚਾਈ, ਉਹ ਆ ਗਏ ਅਤੇ ਕਹਿਣ ਲੱਗੇ ਵੀ ਸਾਨੂੰ ਲੋਕ ਮਾਰ ਦੇਣਗੇ, ਅਤੇ ਅਸੀਂ ਕਿਹਾ ਚਲੋ ਹੁਣ ਇਹ ਆਏ ਆ ਸਾਡੇ ਦਰ 'ਤੇ, ਅਤੇ ਚਲੋ ਵੀ ਤੁਸੀਂ ਮਾਹੌਲ ਠੀਕ ਹੋਏਗਾ ਤਾਂ ਚੱਲ ਜਾਣਾ।
ਹੂੰ ਹੂੰ
ਸਾਨੂੰ ਤਾਂ ਪਤਾ ਹੀ ਨਹੀਂ ਕਿਹੜੇ ਵੇਲੇ ਉਹ ਆ ਗਏ ਆ, ਅਤੇ ਜੇ ਆਏ ਆ ਤਾਂ ਚਲੋ ਬਚਾਉਣਾ ਵੀ ਸਾਡਾ ਫਰਜ਼ ਸੀ ਉਹਨਾਂ ਦਾ, ਅਤੇ ਜੇ ਉਹ ਚਲੇ ਗਏ ਉਹਨਾਂ ਨੂੰ ਤਾਂ ਕੁਛ ਨਹੀਂ ਕਿਹਾ, ਅਤੇ ਸਾਡੇ ਜਾਨ 'ਤੇ ਬਣ ਗਈ।
ਹੂੰ
ਅਤੇ ਮੈਨੂੰ ਵੀ ਮਾਰਿਆ ਗਿਆ, ਫਿਰ ਮੇਰੇ ਘਰ ਵਾਲੇ ਨੂੰ ਵੀ ਅਪਾਹਜ ਕੀਤਾ ਗਿਆ।
ਤੁਸੀਂ ਨੌਕਰੀ ਕਰਦੇ ਸੀ ਉਸ ਵਕਤ?
ਹਾਂਜੀ, ਸਰਕਾਰੀ ਨੌਕਰੀ ਕਰਦੀ ਸੀ, ਕੁਛ ਮੈਂ ਫਰੀ ਸਕੂਲ ਵਿੱਚ ਕਰਦੀ ਸੀ ਜੀ।
ਕਾਹਦੀ? ਹੂੰ
ਅਤੇ ਇਹ ਨਾ ਇੱਕਦਮ ਹੀ ਮਾਹੌਲ ਖਰਾਬ ਹੋ ਗਿਆ, ਤੇ ਉਹ ਫਿਰ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਹਾਲਾਤ ਨੇ। ਮਾਤਾ ਜੀ ਸਰਦਾਰ ਸੁਰਜੀਤ ਸਿੰਘ ਦੇ ਧਰਮ ਪਤਨੀ ਨੇ ਅਤੇ ਦਿੱਲੀ ਤੋਂ ਉੱਜੜ ਕੇ ਆਇਆ ਪਰਿਵਾਰ, ਪਰ ਅੱਜ ਤੱਕ ਇਹਨਾਂ ਨੂੰ ਮੈਂ ਕਹਾਂਗਾ ਵੀ ਅੱਜ ਤੱਕ ਕੋਈ ਛੱਤ ਨਸੀਬ ਨਹੀਂ ਹੋਈ। ਸਰਕਾਰ ਅਗਾੜੀ ਸਾਡੀ ਅਪੀਲ ਆ, ਇਸ ਪਰਿਵਾਰ ਵੱਲ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਸਿੱਖਾਂ ਦਾ ਜੇਕਰ ਅਜਿਹੇ ਹਾਲ ਹੋਣਗੇ ਤੇ ਸਿੱਖ ਫਿਰ ਜਾਣਗੇ ਕਿੱਥੇ? ਖਾਸ ਕਰਕੇ ਪੰਜਾਬ ਵਿੱਚ ਸਿੱਖਾਂ ਦੀ ਜੇ ਸਿੱਖ ਨਹੀਂ ਸੁਣੂਗਾ ਤੇ ਕੌਣ ਸੁਣੂਗਾ? ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬੜੇ ਤਰਸਯੋਗ ਹਾਲਾਤ ਨੇ। ਪਹਿਲਾਂ ਦਿੱਲੀ ਵਿੱਚ ਉੱਜੜ ਕੇ ਆਏ, ਚਾਲੀ ਸਾਲ ਹੋ ਗਏ ਨੇ, ਉਸ ਤੋਂ ਬਾਅਦ ਇੱਥੇ ਆ ਕੇ ਵੀ ਜਿਹੜੀ ਆਪਣੀ ਛੱਤ ਨਸੀਬ ਨਹੀਂ ਹੋਈ। ਤੁਸੀਂ ਤਸਵੀਰਾਂ ਵੇਖ ਲਓ ਕਿ ਹਾਲਾਤ ਨੇ, ਇੰਨੇ ਕੁ ਹਾਲਾਤ ਮਾੜੇ ਨੇ, ਮੈਂ ਕਹਿ ਸਕਦਾ ਵੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਇਸ ਕਰਕੇ ਤੁਹਾਡੇ ਸਾਥ ਦੀ ਲੋੜ ਆ ਦਰਸ਼ਕੋ, ਵੱਧ ਤੋਂ ਵੱਧ ਸਪੋਰਟ ਕਰਿਓ ਇਸ ਪਰਿਵਾਰ ਦਾ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਇਹਨਾਂ ਦੀ ਕੋਈ ਮਦਦ ਨਹੀਂ ਕਰ ਸਕਦਾ। ਅਤੇ ਗੱਲਬਾਤ ਕਰਾਂਗੇ ਉਹਨਾਂ ਦੀ ਬੇਟੀ ਆ ਦੋਤੀ, ਉਹ ਵੀ ਸਾਡੇ ਨਾਲ ਹੈ, ਮਨਪ੍ਰੀਤ। ਮਨਪ੍ਰੀਤ, ਕਿਸ ਤਰ੍ਹਾਂ ਪਰਿਵਾਰ ਬਾਰੇ ਅੱਜ ਤੁਸੀਂ ਮੀਡੀਆ ਸਾਹਮਣੇ ਆਏ ਹੋ, ਕੀ ਵਿਚਾਰ ਕਿਉਂ ਬਣਿਆ? ਕਿਉਂਕਿ ਚਾਲੀ ਸਾਲ ਹੋ ਗਏ, ਬੜਾ ਲੰਮਾ ਸਮਾਂ ਹੋ ਗਿਆ, ਅੱਜ ਅੱਜ ਤੁਹਾਨੂੰ ਸਾਹਮਣੇ ਆਉਣ ਦੀ ਕੀ ਲੋੜ ਪਈ ਹੈ?
ਦੇਖੋ, ਕਾਫੀ ਸਾਲਾਂ ਤੋਂ ਜਦੋਂ ਆਪਾਂ ਦੇਖਿਆ ਵਾ ਬੀਜੀ ਕੰਮ ਕਰ ਰਹੇ ਨੇ, ਸਾਡੇ ਕੋਲ ਵੀ ਸਾਲ 'ਚ ਇੱਕ ਅੱਧਾ ਦਿਨ ਆਉਂਦੇ ਨੇ ਤਾਂ ਆਪਾਂ ਮਿਲ ਕੇ ਚੱਲ ਜੀਦਾ ਸੀ ਕਿ ਦਿਨ ਰਾਤ ਇਹਨਾਂ ਨੇ ਮਿਹਨਤ ਕੀਤੀ ਆ। ਹੁਣ ਇਹਨਾਂ ਦਾ ਇਹ ਕਿ ਤਿੰਨ ਚਾਰ ਸਾਲ ਹੋ ਗਏ, ਮਾਮਾ ਜੀ ਵੀ ਬਿਮਾਰ ਆ, ਉੱਤੋਂ ਕਿਰਾਇਆ ਦੇਣਾ, ਮਹੀਨਾ ਤੇ ਆਇਆ ਖੜਾ ਹੁੰਦਾ। ਅਤੇ ਹੁਣ ਬੀਜੀ ਇਸ ਉਮਰ ਦੇ ਵਿੱਚ ਨੌ ਘੰਟੇ ਕੰਮ ਕਰਦੇ ਨੇ, ਲੋਕਾਂ ਮੈਡੀਕਲ ਇਨਕਲੇਵ ਜਾਂਦੇ ਨੇ ਇੱਥੋਂ, ਅਤੇ ਬੜਾ ਔਖਾ ਹੈ ਕਿ ਰਾਹ ਰਸਤੇ 'ਚ ਬਜ਼ੁਰਗ ਨੂੰ ਕੁਛ ਹੋ ਜੇ, ਨਾਲੇ ਤੁਰਿਆ ਵੀ ਨਹੀਂ ਹੁਣ ਜਾਂਦਾ ਇਹਨਾਂ ਕੋਲ ਸਹੀ ਤਰ੍ਹਾਂ, ਅਤੇ ਬੜਾ ਤਰਸ ਹੁੰਦਾ ਹੈ। ਆਪਾਂ ਜਿੰਨੇ ਜੋਗੇ ਹਾਂ, ਆਪਾਂ ਤਾਂ ਆਪਣੇ ਵੱਲੋਂ ਕਰੀਦੀ ਆ ਮਦਦ, ਪਰ ਇਹ ਕਿ ਹੁਣ ਇੱਕ ਪਰਿਵਾਰ ਚਲਾਉਣ ਲਈ ਜਿੰਨਾ ਖਰਚਾ ਚਾਹੀਦਾ ਹੁੰਦਾ, ਸਿਰ 'ਤੇ ਇਹਨਾਂ ਦੇ ਛੱਤ ਹੋਵੇ, ਇਹਨਾਂ ਨੂੰ ਹੱਕ ਮਿਲ ਜਾਣ ਤਾਂ ਕੋਈ ਮਦਦ ਦੀ ਲੋੜ ਵੀ ਨਹੀਂ ਹੈ।
ਤੇ ਮਨਪ੍ਰੀਤ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਵਿੱਚ ਰਹਿ ਕੇ ਸਿੱਖਾਂ ਨੂੰ ਖੁਦ ਇਨਸਾਫ ਲੈ ਇਨਸਾਫ ਲੈਣ ਵਾਸਤੇ ਅੱਜ ਦਰ ਦਰ ਦੀ ਠੋਕਰਾਂ ਖਾਣੀਆਂ ਪੈਂਦੀਆਂ ਵਾ, ਸਿੱਖਾਂ ਦੀ ਕੋਈ ਸਿੱਖ ਨਹੀਂ ਮਦਦ ਕਰ ਰਿਹਾ, ਕੀ ਹਾਲਾਤ ਨੇ? ਅੱਜ ਇਹ ਪਰਿਵਾਰ ਨੂੰ ਛੱਤ ਨਸੀਬ ਨਹੀਂ ਹੋਈ। ਕਿਸੇ ਵਕਤ ਛੱਤ ਹੈਗੀ ਸੀ ਪਰ ਛੱਤ ਖੋਹ ਲਈ ਗਈ ਆ। ਉਦੋਂ ਦੇ ਚਾਲੀ ਸਾਲ ਹੋ ਗਏ ਨੇ ਇਹਨਾਂ ਉੱਜੜ ਕੇ ਆਏ ਨੂੰ, ਅੱਜ ਤੱਕ ਛੱਤ ਨਸੀਬ ਨਹੀਂ ਹੋਈ। ਲੜਾਈ ਲੜ ਰਹੇ ਨੇ, ਉਮਰ ਜਿਹੜੀ ਕਾਫੀ ਲੰਘ ਗਈ ਆ, ਹੁਣ ਬਜ਼ੁਰਗ ਹੋ ਚੁੱਕੇ ਨੇ, ਪਤਾ ਨਹੀਂ ਕਿਹੜੇ ਹਾਲਾਤਾਂ 'ਚ ਆ, ਅਤੇ ਪਰ ਤੁਰਿਆ ਤੱਕ ਨਹੀਂ ਜਾਂਦਾ, ਪਰ ਫਿਰ ਵੀ ਰੋਟੀ ਪਾਣੀ ਵਾਸਤੇ ਮਿਹਨਤ ਕਰਦੇ ਨੇ। ਕੀ ਹਾਲਾਤ ਨੇ? ਕੀ ਲੱਗਦਾ ਨਹੀਂ ਤਰਸਯੋਗ ਹਾਲਾਤ ਨੇ ਸਾਡੇ ਪੰਜਾਬ ਦੇ, ਜੇਕਰ ਸਿੱਖਾਂ ਨੂੰ ਸਿੱਖ ਪੰਜਾਬ ਵਿੱਚ ਰਹਿ ਕੇ ਇਨਸਾਫ ਨਹੀਂ ਮਿਲਿਆ ਤੇ?
ਜੀ ਬਿਲਕੁਲ, ਸਭ ਤੋਂ ਵੱਡੀ ਗੱਲ ਇਹ ਕਿ ਉਹ ਵੀ ਇੰਨੇ ਬਹਾਦਰ ਸਿੱਖ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ 'ਚ ਆਪਣੀ ਜ- ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ, ਇਹਨਾਂ ਨੂੰ ਕੋਈ ਖਤਰਾ ਥੋੜ੍ਹੀ ਸੀ ਉੱਥੇ, ਅਤੇ ਇਹਨਾਂ ਨੇ ਜਾਂ ਆਪਣੀ ਕੌਮ ਦੇ ਪ੍ਰਤੀ ਫਰਜ਼ ਨਿਭਾਇਆ ਹੈ। ਹੁਣ ਜਦੋਂ ਸਾਡੇ ਕੋਲ ਗੁਰਦੁਆਰਾ ਸਾਹਿਬ ਦੇ ਸਰਟੀਫਿਕੇਟ ਵੀ ਹੈਗੇ ਨੇ ਕਿ ਇਹਨਾਂ ਨੇ ਸਿੱਖਾਂ ਦੀਆਂ ਜਾਨਾਂ ਬਚਾਈਆਂ ਨੇ, ਅਤੇ ਜ਼ਰੂਰ ਜੀ ਸਾਡੇ ਜਿਹੜੇ ਐਸ ਜੀ ਪੀ ਸੀ ਆ ਜਾਂ ਹੋਰ ਸਿੱਖ ਸੰਸਥਾਵਾਂ ਨੇ, ਜਿਹੜੀਆਂ ਦੰਗਾ ਪੀੜਤ ਸੁਸਾਇਟੀਆਂ ਨੇ, ਮੈਂ ਬੜਾ ਕੰਟੈਕਟ ਕੀਤਾ। ਈਵਨ ਕਈ ਸੰਸਥਾਵਾਂ ਨੂੰ ਮੈਂ ਸੰਪਰਕ ਕੀਤਾ, ਪਰ ਕੋਈ ਸੁਣਦਾ ਨਹੀਂ ਹੈ। ਸੋਨੂ ਭਾਜੀ ਆਏ ਨੇ, ਤੁਹਾਨੂੰ ਫੋਨ ਕੀਤਾ ਸੀ, ਤੁਸੀਂ ਵੀ ਮਤਲਬ ਪਹਿਲੇ ਫੋਨ ਦੇ ਵਿੱਚ ਆ ਕੇ ਪਰਿਵਾਰ ਦੀ ਸਾਰ ਲਈ ਆ। ਪਰ ਇੱਥੇ ਅੱਜ ਕੱਲ੍ਹ ਠੋਕਰਾਂ ਹੀ ਨੇ, ਸੁਣਦਾ ਕੋਈ ਨਹੀਂ, ਸੁਣਵਾਈ ਨਹੀਂ ਹੁੰਦੀ ਜੀ।
ਪਰ ਕੀ ਲੱਗਦਾ ਨਹੀਂ, ਕਹਿੰਦੇ ਸਿੱਖ ਕੌਮ ਹਮੇਸ਼ਾ ਬਹਾਦਰ ਕੌਮ ਆ, ਜਿਵੇਂ ਤੁਸੀਂ ਦੱਸਿਆ ਵੀ ਆਪਣਾ ਆਪ ਨੂੰ ਕਿਸੇ ਕਿਸਮ ਦਾ ਖਤਰਾ ਨਹੀਂ ਸੀ, ਪਰ ਲੋਕਾਂ ਦੀ ਦੂਸਰਿਆਂ ਦੀ ਜਾਨ ਬਚਾਉਣ ਵਾਸਤੇ ਇਹਨਾਂ ਨੇ ਆਪਣੀ ਜਾਨ ਖਤਰੇ 'ਚ ਪਾਤੀ। ਕਹਿੰਦੇ ਨੌਕਰੀ ਕਰਦੇ ਸੀ ਸਰਕਾਰੀ, ਪਰ ਅੱਜ ਦਰ ਦਰ ਦੀ ਠੋਕਰਾਂ ਖਾ ਰਹੇ ਨੇ। ਕਹਿੰਦੇ ਪੈਸੇ ਤੋਂ ਮੁਹਤਾਜ ਹੋ ਗਏ ਨੇ, ਪੰਦਰਾਂ ਸੌ ਰੁਪਏ 'ਚ ਕਿਸੇ ਕੰਮ ਕਰਦੇ ਨੇ। ਇਸ ਉਮਰ ਜਿੱਥੇ ਆਰਾਮ ਕਰਨਾ ਚਾਹੀਦਾ ਸੀ, ਉੱਥੇ ਮਿਹਨਤ ਕਰਦੇ ਪਏ ਨੇ।
ਬਿਲਕੁਲ ਜੀ, ਦੇਖੋ ਇਹਨਾਂ ਨੇ ਤੇ ਹਮੇਸ਼ਾ ਮਿਹਨਤ 'ਚ ਵਿਸ਼ਵਾਸ ਰੱਖਿਆ। ਗਿਆਨੀ ਪਾਸ ਕੀਤੀ ਸੀ ਇਹਨਾਂ ਨੇ ਉਸ ਟਾਈਮ ਦੀ, ਚੰਗੇ ਪੜ੍ਹੇ ਲਿਖੇ ਸੀ, ਸਰਕਾਰੀ ਨੌਕਰੀ ਕਰਦੇ ਸੀ ਦਿੱਲੀ ਦੇ ਸਕੂਲ 'ਚ, ਅਨਾਰਕਲੀ ਗਾਰਡਨ ਦੇ ਵਿੱਚ। ਫਿਰ ਜਦੋਂ ਮਾਹੌਲ ਖਰਾਬ ਹੋਇਆ ਤੇ ਆਪਣਾ ਇਹਨਾਂ ਨੇ ਪੂਰਾ ਫਰਜ਼ ਨਿਭਾਇਆ ਹੈ। ਫਿਰ ਇੱਥੇ ਆ ਕੇ ਇਹਨਾਂ ਨੂੰ ਰੈੱਡ ਕਾਰਡ ਅਲੋਟ ਹੋਇਆ, ਮਕਾਨ ਵੀ ਮਿਲਿਆ, ਪਰ ਮਤਲਬ ਕਿ ਦੋ ਸਾਲਾਂ ਬਾਅਦ ਇਹਨਾਂ ਕੋਲ ਮਕਾਨ ਖਾਲੀ ਕਰਾ ਲਿਆ ਗਿਆ ਅਧਿਕਾਰੀਆਂ ਵੱਲੋਂ ਹੀ। ਤੇ ਬਿਲਕੁਲ ਜੀ ਬੇਇਨਸਾਫੀ, ਇਹਨਾਂ ਨੂੰ ਇਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ। ਮੈਂ ਇਹੀ ਅਪੀਲ ਕਰਦੀ ਹਾਂ ਕਿ ਇਹਨਾਂ ਨੂੰ ਜੋ ਇਹਨਾਂ ਦੇ ਹੱਕ ਹੈ, ਘੱਟੋ ਘੱਟ ਇਹਨਾਂ ਦੇ ਸਿਰ 'ਤੇ ਛੱਤ 'ਤੇ ਹੋਵੇ। ਹਰ ਮਹੀਨੇ ਇਹਨਾਂ ਨੂੰ ਫਿਕਰ ਪਿਆ ਰਹਿੰਦਾ ਦਿਨ ਰਾਤ ਕਿ ਮੈਂ ਕਿਰਾਇਆ ਦੇਣਾ ਹੈ, ਬ- ਬੇਟੇ ਦੀ ਦਵਾਈ ਲੈਣੀ ਆ, ਤੇ ਬੜਾ ਮੁਸ਼ਕਲ ਹੋ ਜਾਂਦਾ ਹੈ ਕਿ ਇੱਕ ਇੱਕ ਬੁਢਾਪਾ ਉੱਤੋਂ ਇੰਨੀਆਂ ਟੈਨਸ਼ਨਾਂ, ਮਤਲਬ ਇਹਨਾਂ ਨੇ ਇਹਨਾਂ ਦੀ ਜ਼ਿੰਦਗੀ 'ਚ ਸੁੱਖ ਕਦੋਂ ਆਊਗਾ?
ਬਿਲਕੁਲ ਜੀ। ਤੇ ਮਨਪ੍ਰੀਤ, ਇਹਨਾਂ ਦਾ ਕੋਈ ਮੋਬਾਈਲ ਨੰਬਰ, ਕੋਈ ਸੰਪਰਕ, ਜੇ ਕਿਸੇ ਨੇ ਕੋਈ ਦਾਨੀ ਸੱਜਣ ਜਾਂ ਕੋਈ ਸਮਾਜ ਸੇਵੀ ਜਾਂ ਕੋਈ ਸਿੱਖ ਸੰਸਥਾ ਅੱਗੇ ਆਉਣੀ ਚਾਹੁੰਦੀ ਹੈ ਮਦਦ ਕਰਨ ਵਾਸਤੇ, ਤੇ ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਤੇ ਕਿਹੜੀ ਜਗ੍ਹਾ ਤੁਹਾਡੀ ਰਿਹਾਇਸ਼ ਹੈ, ਕਿੱਥੇ ਆ ਕੇ ਮਿਲੇ ਇਹਨਾਂ ਨੂੰ?
ਸਾਰੀ ਜ਼ਿੰਦਗੀ। ਹਾਂਜੀ, ਅਗਰ ਰਿਹਾਇਸ਼ 'ਤੇ ਆ ਕੇ ਕਿਸੇ ਨੇ ਮਿਲਣਾ ਹੋਵੇ ਤਾਂ ਬਿਲਕੁਲ ਜੀ ਇੱਥੇ ਆ ਕੇ ਮਦਦ ਕਰ ਸਕਦੇ ਨੇ। ਇੱਕ ਸੌ ਤਿੰਨ ਨੰਬਰ ਹਾਊਸਿੰਗ ਬੋਰਡ ਕਲੋਨੀ ਹੈ, ਰਣਜੀਤ ਐਵਨਿਊ, ਅੰਮ੍ਰਿਤਸਰ। ਅਤੇ ਮੋਬਾਇਲ ਨੰਬਰ ਜੋ ਪਰਿਵਾਰ ਦਾ ਪਚਾਨਵੇਂ ਜ਼ੀਰੋ ਗਿਆਰਾਂ ਅਠਾਨਵੇਂ ਨੌ ਸੌ ਛੇ 'ਤੇ ਕੰਟੈਕਟ ਕਰ ਸਕਦੇ ਨੇ।
ਇੱਕ ਵਾਰ ਫਿਰ ਬੋਲ ਦਿਓ ਮੋਬਾਈਲ ਨੰਬਰ।
ਹਾਂਜੀ, nine five zero double one nine eight nine zero six.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਤੁਸੀਂ ਸਿੱਖਿਆ ਵੀ ਮੋਬਾਈਲ ਨੰਬਰ ਵੀ ਇਸ ਪਰਿਵਾਰ ਨੇ ਦੱਸ ਦਿੱਤਾ ਗਿਆ ਵਾ, ਤੇ ਜੇਕਰ ਕਿਸੇ ਨੇ ਅੱਗੇ ਆ ਕੇ ਇਸ ਸਿੱਖ ਪਰਿਵਾਰ ਦੀ ਮਦਦ ਕਰਨੀ ਹੋਵੇ ਤੇ ਅੱਗੇ ਆ ਕੇ ਮਦਦ ਕਰ ਸਕਦਾ, ਕਿਉਂਕਿ ਜੇਕਰ ਪੰਜਾਬ ਵਿੱਚ ਰਹਿ ਕੇ ਸਿੱਖ ਸਿੱਖ ਦੀ ਮਦਦ ਨਹੀਂ ਕਰੂਗਾ ਤੇ ਫਿਰ ਕਿਹਦੀ ਮਦਦ ਕਰਾਂਗੇ? ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮਾਤਾ ਦੀ ਉਮਰ ਅੱਸੀ ਸਾਲ ਤੋਂ ਵੱਧ ਹੋ ਚੁੱਕੀ ਆ। ਬਲਬੀਰ ਕੌਰ ਨਾਂ ਹੈ ਮਾਤਾ ਦਾ, ਅਤੇ ਚੁਰਾਸੀ ਵੇਲੇ ਇਹ ਪਰਿਵਾਰ ਦਿੱਲੀ ਤੋਂ ਲੋਕਾਂ ਦੀ ਜਾਨ ਬਚਾਉਂਦਾ ਬਚਾਉਂਦਾ ਅੱਜ ਖੁਦ ਉੱਜੜ ਗਿਆ। ਤੁਸੀਂ ਦੇਖ ਸਕਦੇ ਹੋ, ਕਿਸੇ ਵਕਤ ਛੱਤ ਸੀ ਆਪਣੀ, ਅੱਜ ਛੱਤ ਵੀ ਨਸੀਬ ਨਹੀਂ ਹੋਈ। ਉਦੋਂ ਦੇ ਉਜੜੇ ਹਜੇ ਤੱਕ ਉਜੜੇ ਪਏ ਨੇ, ਕਿਉਂਕਿ ਇੱਥੇ ਵੀ ਆ ਕੇ ਚਾਲੀ ਸਾਲ ਹੋ ਗਏ ਨੇ ਕਿਰਾਏ 'ਤੇ ਰਹਿ ਰਹੇ ਨੇ। ਸੋਨੂ ਜੰਡਿਆਲਾ ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਲੋਕਾਂ ਦੀ ਮਦਦ ਕਰਦੇ ਨੇ, ਅਕਸਰ ਲੋਕਾਂ ਦੇ ਖੜਦੇ ਨੇ। ਸੋਨੂ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ Central Punjab TV.
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ, ਤੁਹਾਡੀ ਟੀਮ ਦਾ।
ਸੋਨੂ ਜੀ, ਅੱਜ ਇਸ ਪਰਿਵਾਰ ਕੋ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ, ਕੀ ਹਾਲਾਤ ਨੇ ਪਰਿਵਾਰ ਦੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ 'ਚ ਰਹਿ ਕੇ ਸਿੱਖ ਸਿੱਖ ਦੀ ਮਦਦ ਨਹੀਂ ਕਰ ਰਿਹਾ ਤੇ ਅੱਜ ਇਹ ਪਰਿਵਾਰ ਦਰ ਦਰ ਦੀ ਠੋਕਰਾਂ ਖਾ ਰਿਹਾ ਵਾ। ਪਹਿਲਾਂ ਦਿੱਲੀ 'ਚ ਉੱਜੜ ਕੇ ਆਏ ਸੀ, ਚਾਲੀ ਸਾਲ ਹੋ ਗਏ ਨੇ, ਤੇ ਅੱਜ ਇੱਥੇ ਵੀ ਉਜੜੇ ਪਹਿਲਾਂ ਹਾਲਾਤ ਨੇ, ਕਿਉਂਕਿ ਆਪਣੀ ਛੱਜ ਤੇ ਛੱਤ ਨਹੀਂ ਹੈਗੀ ਤੇ ਅੱਜ ਵੀ ਉਜੜਨਾ ਹਿਸਾਬ ਹੀ ਆ।
ਬਿਲਕੁਲ ਗਰੇਵਾਲ ਸਾਹਿਬ, ਬਿਲਕੁਲ ਤੁਸੀਂ ਸੱਚ ਕਿਹਾ। ਜੋ ਵੀ ਹੈ ਇਹ ਹਾਲਾਤ, ਕਹਿੰਦੇ ਜਿਸ ਤਨ ਲਾਗੇ ਉਹੀ ਜਾਣੇ। ਇਹਨਾਂ ਨਾਲ ਵਿਚਾਰਿਆਂ ਨਾਲ ਹੱਡ ਬੀਤੀ ਆ ਤੇ ਇਹੋ ਜਾਣਦੇ ਨੇ ਇੱਥੋਂ ਦੇ ਹਾਲਾਤ ਜਿਹੜੇ ਆ ਇੱਦੇ ਵੱਧ ਤੋਂ ਵੱਧ। ਪਹਿਲਾਂ ਤੇ ਉੱਥੋਂ ਆਏ ਵਿਚਾਰੇ ਉੱਜੜ ਕੇ, ਜਦੋਂ ਉੱਥੋਂ ਆਏ ਤੇ ਇੱਥੇ ਦਰ ਦਰ ਦੀਆਂ ਠੋਕਰਾਂ ਖਾਣ ਡਿਆ। ਜੋ ਇਹਨਾਂ ਦਾ ਹੱਕ ਬਣਦਾ ਸੀ ਉਹ ਸਰਕਾਰ ਨੇ, ਪ੍ਰਸ਼ਾਸਨ ਨੇ ਨਹੀਂ ਦਿੱਤਾ, ਕਿਸੇ ਹੋਰ ਨੂੰ ਦੇ ਦਿੱਤਾ ਫਲੈਟ ਇਹਨਾਂ ਦਾ। ਇੱਕ ਰੈੱਡ ਕਾਰਡ ਬਣਾ ਤਾ, ਉਹਦੇ ਤੇ ਕਿਤੇ ਦੋ ਲੱਖ ਮਿਲਿਆ ਇਹਨਾਂ ਨੂੰ, ਬਾਅਦ ਚੋਂ ਕੁਛ ਮਿਲਿਆ ਹੀ ਨਹੀਂ। ਉਹ ਵੀ ਕਿਸੇ ਨੇ ਸ਼ੈਤਾਨੀ ਨਾਲ ਕਟਾਤਾ। ਉਹ ਜਾ ਕੇ ਡੀਸੀ ਸਾਹਿਬ ਨੂੰ ਮੈਂ ਮਿਲਿਆ, ਪਰਿਵਾਰ ਨੂੰ ਲੈ ਕੇ ਗਏ ਸੀ। ਪਰ ਗੱਲ ਇਹ ਆ ਵੀ ਐਸੇ ਪਰਿਵਾਰਾਂ ਨੂੰ ਵੀ ਇਨਸਾਫ ਮੰਗਣਾ ਪਵੇ, ਜਾ ਕੇ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣ, ਜਿਹੜੇ ਪਹਿਲਾਂ ਮਰੇ ਮਰਿਆਂ ਨੂੰ ਕੀ ਮਾਰਨਾ। ਪਰ ਅੱਜ ਜਿੱਥੇ ਸਾਡੀ ਸਿੱਖ ਕੌਮ ਵੇਖੋ ਕਿੱਥੋਂ ਕਿੱਥੋਂ ਤੱਕ ਵਿਖਾਉਂਦੇ ਆ ਵੀ ਅਸੀਂ ਵੇਖੋ ਕਿਤੇ ਵੀ ਕਿਤੇ ਵੀ ਕੋਈ ਗੱਲ ਹੋ ਜਾਏ ਤਾਂ ਮਿੰਟ 'ਚ ਹੀ ਲੜਾਈ ਮਗਰੋਂ ਲੱਗਦੀ ਤੇ ਲੰਗਰ ਪਹਿਲਾਂ ਲੈ ਕੇ ਤਿਆਰ ਹੀ ਰੱਖਿਆ ਹੁੰਦਾ ਇਹਨਾਂ ਨੇ ਵੀ ਲੜਾਈ ਲੱਗਣ ਵਾਲੀ ਤੇ ਅਸੀਂ ਜਾਣਾ। ਪਰ ਇੱਥੋਂ ਦੇ ਹਾਲਾਤ ਵੇਖੋ ਤੁਸੀਂ, ਬਾਹਰ ਮੈਡੀਕਲ ਕੈਂਪ ਲਾਏ ਤੁਹਾਡੇ ਕੀ ਕਰਨਗੇ, ਲੋਕਾਂ ਦੀ ਮਦਦ ਕੀਤੀ ਕੀ ਕਰੂਗੇ ਜੇ ਤੁਸੀਂ ਆਪਣਿਆਂ ਦੀ ਨਹੀਂ ਕਰ ਸਕਦੇ? ਤੇ ਇਸ ਕਰਕੇ ਉਹ ਦੂਜਾ ਇੱਥੋਂ ਬਹੁਤ ਸਾਰੇ ਲੋਕ ਨੇ ਸਾਡੇ ਜਿਹੜੇ ਵਿਖਾਵਾ ਜ਼ਿਆਦਾ ਕਰਦੇ ਨੇ, ਪਰ ਜ਼ਰੂਰਤਮੰਦਾਂ ਦੀ ਮਦਦ ਦੀ ਜਦੋਂ ਗੱਲ ਆਉਂਦੀ ਆ ਨਾ, ਉੱਥੇ ਬਹੁਤ ਪਿੱਛੇ ਹੋ ਜਾਂਦੇ। ਕੁਝ ਦਾਨੀ ਸੱਜਣ ਐਸੇ ਨੇ ਜਿਹੜੇ ਐਸ ਹੱਥ ਨਾਲ ਕਰਦੇ, ਦੂਜੇ ਹੱਥ ਨਾਲ ਪਤਾ ਵੀ ਨਹੀਂ ਲੱਗਦਾ। ਪਰ ਅੱਜ ਜੇ ਸਾਡੀ ਕੌਮ ਨੂੰ ਜਿਹੜੇ ਰਸਤੇ 'ਤੇ ਗੁਰੂ ਸਾਹਿਬ ਨੇ ਤੋਰਿਆ ਸੀ ਨਾ, ਅਸੀਂ ਉੱਥੋਂ ਭਟਕ ਗਏ। ਤੇ ਭਟਕਾਉਣ ਵਾਲਾ ਕੌਣ? ਸਾਡੀ ਐਜੀਪੀਸੀ। ਐਜੀਪੀਸੀ ਕੋਲੇ ਗਏ, ਉਹਨਾਂ ਨੇ ਇਹਨਾਂ ਦੀ ਸਾਰ ਹੀ ਨਹੀਂ ਲਈ। ਐਜੀਪੀਸੀ ਕੋਲ ਕੋਈ ਵੀ ਚੱਲ ਜਾਂਦਾ, ਪਤਾ ਨਹੀਂ ਕੀ ਗੱਲ ਹੋ ਗਈ, ਮੈਨੂੰ ਨਹੀਂ ਸਮਝ ਆਈ। ਸਿੱਖਾਂ ਦੀ ਐਜੀਪੀਸੀ ਹੋਵੇ ਜਿਸ ਦਾ ਬਜਟ ਸਰਕਾਰ ਤੋਂ ਵੀ ਜ਼ਿਆਦਾ ਹੋਵੇ ਤੇ ਉਸ ਘਰ ਤੋਂ ਗੁਰੂ ਰਾਮਦਾਸ ਦੇ ਤੋਂ ਕੋਈ ਖਾਲੀ ਮੁੜ ਕੇ ਆ ਜੇ ਤੇ ਉੱਥੇ ਤੇ ਫਿਰ ਸਹੀ ਗੱਲ ਸੀ ਸੀਐਮ ਸਾਹਿਬ ਦੀ, ਕਹਿੰਦੇ ਜੇ ਕੋਈ ਜਾਂਦਾ ਤੇ ਫੁੱਲ ਚੜਾਇਆ ਕਰੋ, ਪੈਸੇ ਨਾ ਚੜਾਇਆ ਕਰੋ, ਸੰਗਤ ਦੇ ਪੈਸੇ। ਤੇ ਜਦੋਂ ਰੈਲੀਆਂ ਦੇ ਵਿੱਚ ਲੰਗਰ ਇਹਨਾਂ ਇਹਨਾਂ ਰੁਲਦਾ ਹੁੰਦਾ ਤੇ ਉਦੋਂ ਤੇ ਅਸੀਂ ਬਰਦਾਸ਼ਤ ਕਰ ਲੈਂਦੇ ਹਾਂ। ਤੇ ਤੁਸੀਂ ਆਪਣੇ ਲੋਕਾਂ ਦੇ ਵੇਖੋ ਜਿਹੜਾ ਮੱਥਾ ਟੇਕਣ ਆਉਂਦੇ ਤੇ ਉਹ ਗਰੀਬ ਘਰ ਜਿਹੜੇ ਆ, ਜਿਹੜੇ ਵਿਚਾਰੇ ਉੱਜੜ ਕੇ ਆਏ, ਉਹਨਾਂ ਦੇ ਘਰਾਂ 'ਚ ਅੱਜ ਰੋਟੀ ਨਹੀਂ ਪੱਕਣ ਡਈ। ਤੇ ਇਹ ਕਿਹੜੇ ਬੰਨੇ ਨੂੰ ਸਿਸਟਮ ਇਹਨਾਂ ਚਲਾ ਤਾ? ਕਿਤੇ ਅਕਾਲੀ ਫੂਲਾ ਸਿੰਘ ਹੁੰਦਾ ਸੀ ਜਿਸ ਦੇ ਹੁਕਮ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੀ ਜਾ ਕੇ ਸਿਰ ਝੁਕਾਉਂਦੇ ਸੀ, ਤੇ ਅੱਜ ਦੇ ਆ ਸਾਡੇ ਹੁਕਮਰਾਨ ਇਹਨਾਂ ਨੂੰ ਮੰਨਦਾ ਕੋਈ ਨਹੀਂ, ਜੇ ਕੋਈ ਜਥੇਦਾਰ ਆ ਉਹਦੀ ਕੋਈ ਨਹੀਂ ਸੁਣਦਾ ਗੱਲ। ਤੇ ਆਏ ਦਿਨ ਕੋਈ ਨਾ ਕੋਈ ਵਿਵਾਦ, ਕੋਈ ਨਾ ਕੋਈ ਵਿਵਾਦ। ਪ੍ਰਧਾਨ ਸਾਹਿਬ ਆ ਉਹ ਆਪਣੀ ਕੁਰਸੀ ਬਚਾਉਣ ਲਈ ਲੱਗੇ। ਇੱਥੇ ਤੇ ਸਿਸਟਮ ਸਿਰਫ ਆਪਣੇ ਤੱਕ ਹੀ ਸੀਮਿਤ ਰਹਿ ਗਿਆ, ਲੋਕਾਂ ਨੂੰ ਉਲਝਾਤਾ। ਜੇ ਅੱਜ ਹਸਪਤਾਲ 'ਚ ਚਲ ਜਾਓ, ਉੱਥੇ ਕੋਈ ਨਹੀਂ ਕਿਸੇ ਨੂੰ ਪੁੱਛਦਾ, ਕੋਈ ਸਾਡਾ ਸਕੂਲ ਨਹੀਂ। ਅੱਜ ਸਾਡੇ ਸਿੱਖ ਲੋਕ ਕੀ ਕਰਨ ਡਏ ਆ? ਅੱਜ ਮੈਂ ਵੀ ਇਹ ਚੀਜ਼ਾਂ ਤੋਂ ਵੇਖਿਆ ਨੇੜੇ ਹੋ ਕੇ ਵੀ ਤਾਂ ਹੀ ਉਹ ਧਰਮ ਪਰਿਵਰਤਨ ਕਰਨ ਡਏ। ਉਹਦਾ ਸਾਰਾ ਜ਼ਿੰਮੇਵਾਰ ਕੌਣ ਹੈ? ਜੀਪੀਸੀ। ਜਦੋਂ ਕਿਸੇ ਦੀ ਸਾਰ ਨਹੀਂ ਲੈਂਦੀ ਫਿਰ ਉਧਰ ਨੂੰ ਚੱਲ ਜਾਂਦੇ। ਫਿਰ ਸਾਡੇ ਕੋਈ ਧਰਮ ਦੇ ਠੇਕੇਦਾਰ ਆਉਂਦੇ, ਉਹਨਾਂ ਨੂੰ ਕੁੱਟ-ਕੁੱਟ ਕੇ ਲਿਆਉਂਦੇ, ਯਾਰ ਤੁਸੀਂ ਨਹੀਂ ਕਿਸੇ ਦੀ ਮਦਦ ਕਰਨੀ ਤੇ ਲੋਕਾਂ ਜਾਣਾ ਹੀ ਹੈ, ਵੀ ਕਰੋ ਮਦਦ। ਤੁਸੀਂ ਵਿਖਾਵੇ ਸ਼ੋਸ਼ੇਬਾਜ਼ੀਆਂ ਤੇ ਐਡੇ ਐਡੇ ਕਰਦੇ, ਆਪਣਿਆਂ ਦੀ ਮਦਦ ਕਰੋ। ਆਪਣੇ ਜਿਹੜੇ ਵਿਚਾਰੇ ਉਹ ਅੱਜ ਕਿਹੜੇ ਹਾਲਾਤਾਂ 'ਚ, ਇਹਨਾਂ ਦੇ ਬੱਚੇ ਦੇ ਦਿਲ 'ਚ ਛੇਕ ਆ, ਉਹਨੇ ਇਲਾਜ ਕਰਾਉਣਾ, ਮਾਤਾ ਦੀ ਪਚਾਸੀ ਸਾਲ ਤੋਂ ਉੱਪਰ ਉਮਰ ਆ, ਉਹ ਪੰਦਰਾਂ ਸੌ ਰੁਪਈਆ ਲੋਕਾਂ ਦੇ ਘਰਾਂ 'ਚ ਲੈ ਕੇ ਕੰਮ ਕਰਨ ਲਈ, ਉਹੀ ਕਮਾਉਣਾ, ਉਹੀ ਕਿੱਥੋਂ ਕਿੱਦਾਂ ਪਰਿਵਾਰ ਪਾਲ ਲੂ।
ਪਰ ਗੱਲ ਕਰੀਏ ਸੋਨੂ ਜੀ, ਅਸੀਂ ਦੇਖਿਆ ਵੀ ਪੰਜਾਬ ਕਹਿੰਦੇ ਵੀ ਗੁਰੂਆਂ ਪੀਰਾਂ ਦੀ ਧਰਤੀ ਆ, ਕਹਿੰਦੇ ਇੱਥੇ ਲੋਕ ਕੋਈ ਵੀ ਭੁੱਖਾ ਨਹੀਂ ਸੌਂਦਾ, ਗੁਰੂ ਰਾਮਦਾਸ ਦੀ ਨਗਰੀ ਆ, ਕਹਿੰਦੇ ਹਰ ਕੋਈ ਕਿਸੇ ਵਾਸਤੇ ਮਦਦ ਵਾਸਤੇ ਪਹੁੰਚ ਜਾਂਦਾ ਵਾ। ਪਰ ਅਸੀਂ ਦੇਖਿਆ ਅੱਜ ਇਹ ਪਰਿਵਾਰ ਆ, ਗੁਰਸਿੱਖ ਪਰਿਵਾਰ ਆ, ਅੱਜ ਇੱਥੇ ਆ ਕੇ ਕੋਈ ਨਹੀਂ ਪਹੁੰਚਿਆ। ਅਸੀਂ ਦੇਖਦੇ ਵੀ ਜਿਵੇਂ ਤੁਸੀਂ ਗੱਲ ਕੀਤੀ ਵੀ ਲੰਗਰ ਅਸੀਂ ਪਹਿਲੋਂ ਲਾ ਦਿੰਦੇ ਹਾਂ, ਕਿਤੇ ਗੱਲ ਸ਼ੁਰੂ ਹੁੰਦੀ ਆ, ਪਰ ਅੱਜ ਇਸ ਪਰਿਵਾਰ ਤੱਕ ਕਿਸੇ ਨੇ ਲੰਗਰ ਨਹੀਂ ਪਹੁੰਚਾਇਆ, ਕਿਸੇ ਨੇ ਰੋਟੀ ਨਹੀਂ ਪਹੁੰਚਾਈ ਇਸ ਪਰਿਵਾਰ ਦਾ, ਕਿਸੇ ਰਾਸ਼ਨ ਤੱਕ ਨਹੀਂ ਲਗਾਇਆ ਵੀ ਇਸ ਪਰਿਵਾਰ ਦਾ ਮਹੀਨੇ ਦਾ ਰਾਸ਼ਨ ਹੀ ਲਗਾ ਦਈਏ। ਬੜੀਆਂ ਸੰਸਥਾ ਨੇ ਅੰਮ੍ਰਿਤਸਰ ਵਿੱਚ, ਬੜੇ ਸਮਾਜ ਸੇਵੀ ਨੇ, ਬੜੀ ਲੋਕ ਖਬਰ ਵੀ ਸਾਡੀ ਦੇਖਦੇ ਹੋਣਗੇ, ਪਰ ਪਤਾ ਨਹੀਂ ਕਿਉਂ ਨਹੀਂ ਪੰਜਾਬ ਦੀ ਅੰਮ੍ਰਿਤਸਰ ਦੀ ਗੱਲ ਕਰੀਏ, ਕਿਉਂ ਨਹੀਂ ਅੱਜ ਤੱਕ ਇਸ ਪਰਿਵਾਰ ਕੋਲ ਕੋਈ ਬੋੜਿਆ।
ਇਹੀ ਤੇ ਗੱਲ ਸਾਡੀ ਮਤਲਬ ਮਾੜੀ ਆ ਵੀ ਜਦੋਂ ਅਸੀਂ ਕਿਤੇ ਆਵਾਂਗੇ ਹੀ ਨਾ, ਕਿਸੇ ਦੀ ਸੁਣਾਂਗੇ ਹੀ ਨਾ। ਗੁਰੂ ਘਰ ਮੱਥਾ ਟੇਕਦੇ ਆ ਨਾ ਜਿਹੜਾ, ਬਥੇਰਾ ਸੋਨਾ ਲਾਤਾ, ਬਥੇਰਾ ਕੁਛ ਚੜ੍ਹਾਤਾ, ਜਿਹੜਾ ਵੀ ਕੰਮ, ਇੱਕ ਨਿਸ਼ਾਨ ਸਾਹਿਬ ਜਿਹੜਾ ਸਾਡਾ ਝੂਲਦਾ ਉਹਦਾ ਮਤਲਬ ਕੀ ਆ ਵੀ ਉੱਥੇ ਇੱਕ ਮਰਦ ਅਗੰਮੜਾ ਬੈਠਾ, ਉਹਦੀ ਸ਼ਰਨ 'ਚ ਜਿਹੜਾ ਚੱਲ ਗਿਆ ਖਾਲੀ ਨਹੀਂ ਮੁੜੂਗਾ। ਤੇ ਅਸੀਂ ਗੁਰੂ ਸਾਹਿਬ ਦੇ ਦੱਸੇ ਮਾਰਗ ਤੋਂ ਭਟਕ ਗਏ। ਗੁਰੂ ਘਰ ਦਾ ਚੜ੍ਹਾਵਾ ਜਿਹੜਾ ਸੰਗਤ ਦਾ ਚੜ੍ਹਾਵਾ, ਔਰ ਸੰਗਤ 'ਚ ਖਰਚਿਆ ਜਾਣਾ ਚਾਹੀਦਾ, ਨਾ ਕਿ ਪੋਲੀਟੀਕਲ ਪਾਰਟੀਆਂ ਦੇ ਕੰਮਾਂ 'ਚ ਤੇ ਨਾ ਆਪਣੇ ਨਿੱਜੀ ਖਰਚਿਆਂ 'ਚ। ਤੇ ਇਹ ਗਰੀਬ ਜਿਹੜੇ ਆ ਜਿਨ੍ਹਾਂ ਨੂੰ ਲੋੜ ਹੀ ਉਹਨਾਂ ਨੂੰ ਮਿਲਦਾ ਨਹੀਂ। ਪੱਚੀ ਸੌ ਰੁਪਈਆ ਛੱਬੀ ਸੌ ਕਿਰਾਇਆ ਦੇਣ ਡਿਆ ਇਹਦਾ। ਉਹ ਭਾਜੀ ਅਮਰਜੀਤ ਹੈਗੇ ਆ ਰੋਪੜ ਤੋਂ, ਉਹਨਾਂ ਨੇ ਕਿਹਾ ਚਲੋ ਉਹਨਾਂ ਤੱਕ ਖਬਰ ਪਹੁੰਚੀ, ਉਹ ਕਹਿੰਦੇ ਵੀ ਮੈਂ ਦੇ ਦਿਆ ਕਰੂੰ ਹਰ ਮਹੀਨੇ ਕਿਰਾਇਆ ਰਾਸ਼ਨ ਦਾ, ਚਲੋ ਜਿੰਨੇ ਜੋਗੇ ਅਸੀਂ ਕਰ ਜਾਇਆ ਕਰਾਂਗੇ। ਪਰ ਗੱਲ ਇਹ ਆ ਵੀ ਪਰਿਵਾਰ ਦਾ ਗੁਜ਼ਾਰਾ ਕਿੱਦਾਂ ਚੱਲੂਗਾ? ਜਿਹੜੀਆਂ ਸਹੂਲਤਾਂ ਚਾਹੀਦੀਆਂ ਸੀ ਉਹ ਤਾਂ ਮਿਲਣੀਆਂ ਚਾਹੀਦੀਆਂ ਸੀ ਨਾ। ਆਟਾ ਦਾਲ ਸਕੀਮ ਹੈ, ਉਹ ਗਰੀਬ ਲੋਕਾਂ ਲਈ ਸੀ, ਉਹ ਇਹਨਾਂ ਤੱਕ ਪਹੁੰਚੀ ਨਹੀਂ। ਜਿਹੜੇ ਛੱਤਾਂ ਦੇ ਪੈਸੇ ਆਉਂਦੇ ਆ, ਘਰ ਮਿਲਦੇ, ਉਹ ਇਹਨਾਂ ਲਈ ਸੀ, ਉਹ ਨਹੀਂ ਮਿਲੇ। ਬਹੁਤ ਸਾਰੀਆਂ ਸਹੂਲਤਾਂ ਸੀ ਜਿਹੜੀਆਂ ਨਹੀਂ ਮਿਲੀਆਂ। ਇਹਨਾਂ ਨੂੰ ਮੈਂ ਲੈ ਕੇ ਵੀ ਗਿਆ ਡੀ ਸੀ ਸਾਹਿਬ ਕੋਲ। ਚਲੋ ਉਹ ਪਰਮਾਤਮਾ ਕਰੇ ਕਿਰਪਾ ਵੀ ਇਹਨਾਂ ਦਾ ਜਿਹੜਾ ਤੁਹਾਡੇ ਜ਼ਰੀਏ, ਪਰ ਆਪਣੇ ਕੌਮ ਦੇ ਲੋਕਾਂ ਨੂੰ ਮੈਂ ਕਹੂੰ ਭਰਾਓ ਥੋੜ੍ਹਾ ਜਿਹਾ ਜਾਗੋ। ਅਸੀਂ ਜਿਹੜੇ ਆ ਫਾਲਤੂ ਦੇ ਖਰਚੇ ਇਹਨਾਂ ਨੂੰ ਦਿੰਦੇ ਆ ਨਾ, ਪਰਚੀਆਂ ਕਟਾਉਂਦੇ ਆ ਅਤੇ ਮੱਥਾ ਟੇਕਦੇ ਜ਼ਿਆਦਾ, ਉਹ ਬੰਦ ਕਰਕੇ ਕਿਸੇ ਉਹ ਜ਼ਰੂਰਤਮੰਦ ਦੀ ਮਦਦ ਕਰਿਆ ਕਰੋ ਜਿਨ੍ਹਾਂ ਨੂੰ ਜ਼ਰੂਰਤ ਆ। ਇਹਨਾਂ ਨੂੰ ਵੀ, ਸਾਡਿਆਂ ਨੂੰ ਵੀ, ਬੰਦਿਆਂ ਨੂੰ ਅਕਲ ਆ ਜਾਏ ਵੀ ਐਡਾ ਸਾਡਾ ਬਜਟ ਸੀ, ਘੱਟ ਕਿੱਦਾਂ ਗਿਆ। ਜਦੋਂ ਕੋਵਿਡ ਆਇਆ ਸੀ ਨਾ, ਆਮ ਲੋਕ ਬਾਹਰ ਨਿਕਲੇ ਸੀ, ਸਾਡੀ ਐਸ ਜੀ ਪੀ ਸੀ ਉਦੋਂ ਵੀ ਨਹੀਂ ਖਲੋਤੀ ਕਿਸੇ ਨਾਲ, ਅਤੇ ਨਾ ਸਾਡੇ ਹਸਪਤਾਲ 'ਚ ਕੋਈ ਇਲਾਜ ਕਰਾ ਸਕਦਾ, ਨਾ ਸਾਡਾ ਕੋਈ ਬੱਚਾ ਸਕੂਲ 'ਚ ਪੜ੍ਹ ਸਕਦਾ। ਅਤੇ ਫਿਰ ਲੋਕਾਂ ਨੇ ਛੱਡ ਛੱਡ ਦੂਜਾ ਧਰਮ ਪਰਿਵਰਤਨ ਹੀ ਕਰਨਾ, ਫਿਰ ਇਹਨਾਂ ਦੇ ਮੂੰਹ ਵੱਲ ਥੋੜ੍ਹੀ ਵੇਖਣਾ। ਇਹ ਤਾਂ ਨਜ਼ਾਰੇ ਲੈਣ ਡੇ ਉੱਥੇ, ਗੁਰੂ ਦੀ ਗੋਲਕ ਨੂੰ ਵਰਤਣ ਡਿਆ ਨਜਾਇਜ਼, ਅਤੇ ਜਿਹੜੇ ਇਹ ਲੋਕ ਆ ਸਾਡੀ ਕੌਮ ਦੇ ਉਹ ਰੋਣ ਡੇ ਆ। ਅਤੇ ਅੱਜ ਦੁੱਖ ਲੱਗਾ ਮੈਨੂੰ ਜਦੋਂ ਪਰਿਵਾਰ ਉੱਥੇ ਗਿਆ, ਉਹਨਾਂ ਦੀ ਸਾਰ ਨਹੀਂ ਲਈ। ਧਾਮੀ ਸਾਹਿਬ ਕਮ ਸੇ ਕਮ ਤੁਸੀਂ ਲੋਕਾਂ ਦੀ ਸਾਰ ਲਓ। ਲੋਕ ਤੁਹਾਡੇ ਕੋਲ ਜਦੋਂ ਜਵਾਬ ਮੰਗਦੇ ਫਿਰ ਤੁਹਾਡੇ ਕੋਲ ਜਵਾਬ ਨਹੀਂ ਹੁੰਦੇ। ਸੁਖਬੀਰ ਬਾਦਲ ਨੂੰ ਮਾਫੀ ਬਾਅਦ 'ਚੋਂ ਦੇ ਦਿਓ, ਪਹਿਲਾਂ ਆਪਣੇ ਲੋਕਾਂ ਦਾ ਇਨਸਾਫ ਕਰੋ। ਉਹ ਪਰਮਾਤਮਾ ਦੇ ਘਰ ਦੇ ਵਿੱਚ ਜਿੱਥੇ ਬੈਠੇ ਜੇ ਨਾ, ਉਹ ਉੱਥੇ ਹਰ ਬੰਦਾ ਜਿਹੜਾ ਵਾ ਨੀਵਾਂ ਹੋ ਕੇ ਆਉਂਦਾ, ਅਤੇ ਗੁਰੂ ਸਾਹਿਬ ਦੇ ਘਰ 'ਚੋਂ ਕੋਈ ਖਾਲੀ ਨਹੀਂ ਮੁੜਦਾ। ਅਤੇ ਪਰ ਇਹ ਪਰਿਵਾਰ ਖਾਲੀ ਆਇਆ, ਬਹੁਤ ਦੁੱਖ ਲੱਗਾ। ਇਹ ਪਰਿਵਾਰ ਜਦੋਂ ਖਾਲੀ ਆਇਆ ਵੀ ਗੁਰੂ ਰਾਮਦਾਸ ਦੇ ਘਰ 'ਚੋਂ, ਇਸ ਤੋਂ ਦੁੱਖ ਵਾਲੀ ਗੱਲ ਕੀ ਹੋ ਸਕਦੀ? ਮੇਰੀ ਸਿੱਖ ਸੰਗਤਾਂ ਨੂੰ ਬੇਨਤੀ ਕਿ ਭਰਾਓ ਕਿਸੇ ਨੂੰ ਲੋੜ ਨਹੀਂ ਗਾਂਹ ਕਹਿਣ ਦੀ, ਡਾਇਰੈਕਟ ਇੱਥੇ ਆਓ, ਪਰਿਵਾਰ ਨੂੰ ਮਿਲੋ, ਜਿੰਨੇ ਜੋਗੇ ਹੈਗੇ ਇਹਨਾਂ ਦੀ ਮਦਦ ਕਰ ਦਿਓ ਆਣ ਕੇ। ਅਸੀਂ ਕਦੀ ਨਹੀਂ ਕਿਸੇ ਨੂੰ ਕਿਹਾ ਵੀ ਉਹਦੇ ਅਕਾਊਂਟ 'ਚ ਪਾ ਦਿਓ, ਆਹ ਕਰ ਦਿਓ। ਜਿੰਨੇ ਜੋਗੇ ਹੈਗੇ ਜੇ ਪਰਿਵਾਰ ਕੋਲ ਖੁਦ ਆਓ ਅਤੇ ਉਹਨਾਂ ਦੀ ਮਦਦ ਕਰਕੇ ਜਾਓ, ਜਿੰਨੇ ਜੋਗੇ ਵੀ ਹੈਗੇ ਜੇ। ਅਸਲ ਮਦਦ ਇਹੀ ਹੈ ਇਨਸਾਨੀਅਤ ਦੇ ਨਾਤੇ ਸਾਡੇ ਬਣਦੀ, ਜਿਹੜਾ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਨਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਗੁਰੂ ਸਾਹਿਬ ਦਾ ਜਿਹੜੇ ਲਫ਼ਜ਼ ਸੱਚ ਆ, ਬਾਣੀ ਦੇ ਵਿੱਚ ਜੋ ਲਿਖਿਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਜਿਹੜਾ ਉਹ ਭਲਾ ਵਾ ਜਿਹਦੇ ਵਿੱਚ ਸਭ ਦਾ ਭਲਾ ਆਉਂਦਾ, ਤੇ ਸਾਡੇ ਜਿਹੜੇ ਆ ਚੰਦ ਬੰਦੇ ਆ ਜਿਹੜੇ ਆਪਣਾ ਭਲਾ ਮੰਗਦੇ, ਦੂਜਿਆਂ ਦਾ ਭਲਾ ਨਹੀਂ। ਇਸ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ, ਉਹਦੇ 'ਚ ਹੀ ਸਭ ਦੇ ਭਲੇ 'ਚ ਹੀ ਸਾਡਾ ਭਲਾ ਹੋਣਾ ਵਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੋਨੂ ਜੰਡਿਆਲਾ, ਜਿਹੜੇ ਕਿ ਅੱਜ ਇਸ ਪਰਿਵਾਰ ਕੋ ਆਏ ਨੇ, ਜਿਹੜਾ ਕਿ ਪਰਿਵਾਰ ਦਿੱਲੀ ਤੋਂ ਉੱਜੜ ਕੇ ਆਇਆ ਵਾ। ਅੱਜ ਹਾਲਾਤ ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਕੀ ਤਸਵੀਰਾਂ ਵਿੱਚ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ, ਇਸ ਪਰਿਵਾਰ ਦੀ ਸਾਰ ਲਓ, ਤਾਂ ਜੋ ਕਿ ਜਿਹੜਾ ਸਾਡੇ ਪੰਜਾਬ ਵਿੱਚ ਰਹਿ ਕੇ ਸਿੱਖ ਪਰਿਵਾਰ ਇਸ ਤਰ੍ਹਾਂ ਜਿਹੜਾ ਕਿ ਦਰ ਦਰ ਠੋਕਰਾਂ ਖਾ ਰਿਹਾ, ਸਾਡੇ ਵਾਸਤੇ ਬੜੀ ਸ਼ਰਮ ਦੀ ਗੱਲ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਕਿ ਇਸ ਸਿੱਖ ਪਰਿਵਾਰ ਨੂੰ ਜਾਂ ਸਿੱਖੀ ਨੂੰ ਜਿਹੜੇ ਕਿ ਉਹ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।